ਹੈਂਡ ਵਰਕ ਤਾਜ਼ਾ ਕਰਾਂਗੇ। ਇਹਨੂੰ ਲਖਨਊ ਦਬਕਾ ਕਿਹਾ ਜਾਂਦਾ ਹੈ। ਹੁਣ ਇਹ ਦੇਖੋ, ਸੋਹਣਾ ਹੁੰਦਾ ਤੇ ਮਹਿੰਗਾ ਵੀ ਹੁੰਦਾ ਦਬਕੇ ਨਾਲੋਂ। ਬਹੁਤ ਸੋਹਣੀ ਹੁੰਦਾ ਵਿੱਚ ਵਰਕ। ਇਹਨੂੰ ਕਹਿੰਦੇ ਪੰਜਾਬੀ 'ਚ ਇਹਨੂੰ ਲਖਨਊ ਦਬਕਾ ਵੀ ਕਿਹਾ ਜਾਂਦਾ ਤੇ ਇਹਦਾ ਵਰਕ ਜਿਹੜਾ ਹੈਂਡ ਵਰਕ ਦਾ ਹੁੰਦਾ ਬਾਕੀਆਂ ਨਾਲੋਂ, ਇਹ ਦਬਕੇ ਨਾਲੋਂ ਜ਼ਿਆਦਾ ਕੋਸਟਲੀ ਵੀ ਹੈਗੀ ਇਹ ਚੀਜ਼, ਕਹਿੰਦੇ ਆ ਇਹਨੂੰ, ਠੀਕ ਹੈ। ਆਪਣੇ ਕੋਲ ਇਹ ਡਿਜ਼ਾਈਨ ਹੈ, ਆਹ ਵਾਲਾ ਤੁਹਾਨੂੰ ਮੈਂ ਦਿਖਾਉਣੀ ਹੈ ਇੱਧਰ, ਤੇ ਉਹਦੇ ਵਿੱਚ ਇਹਨੂੰ ਯੂਜ਼ ਕਰਕੇ ਚਲੋ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਵੀ ਦੇ ਦੇਣਾ। ਇਹਦਾ ਡਿਜ਼ਾਈਨ ਬਣਾ ਕੇ ਅੱਜ ਜਿਹੜਾ ਆਪਾਂ ਦੱਸਾਂਗੇ। ਇਹ ਦੇਖੋ ਕਿਸ ਤਰ੍ਹਾਂ ਦਾ ਹੁੰਦਾ ਇਹ ਲਖਨਊ ਦਬਕਾ, ਜਾਂ ਤੁਸੀਂ ਇਹਨੂੰ ਖਿੱਚ ਕਹਿ ਸਕਦੇ ਆ। ਹੈਂਡ ਵਰਕ ਦੇ ਵਿੱਚ ਮੋਸਟਲੀ ਇਹ ਜਿਹੜਾ ਯੂਜ਼ ਹੁੰਦਾ ਹੈਗਾ। ਤੇ ਆਪਣੇ ਕੋਲ ਇਹ ਡਿਜ਼ਾਈਨ ਸੀਗਾ, ਇਹ ਮੈਂ ਤੁਹਾਨੂੰ ਦਿਖਾਉਣੀ ਆ। ਇਹ ਜਿਹੜਾ ਆਪਣਾ ਡਿਜ਼ਾਈਨ ਹੈਗਾ, ਬਾਹਾਂ ਤੇ ਰਹਿਣਾ ਤੇ ਪੌਂਚਿਆਂ ਤੇ ਰਹਿਣਾ। ਇਹ ਜਿਹੜੀ ਪੱਤੀ ਜਿਹੀ ਹੈਗੀ, ਤੁਹਾਨੂੰ ਮੈਂ ਬਣਾਉਣੀ ਵੀ ਦੱਸ ਸਕਦੀ ਹਾਂ। ਵੱਡੀ ਪੱਤੀ ਇਹ ਆਪਾਂ ਬਣਾਈ ਆ, ਬਾਹਾਂ ਤੇ ਪੌਂਚਿਆਂ ਤੇ ਮਤਲਬ ਇਹ ਰਹੂਗਾ ਜਿਹੜਾ ਭਾਰਾ ਇਹ। ਤੇ ਗਲਾ ਤੇ ਘੇਰਾ ਜਿਹੜਾ ਬਣਾਉਣਾ, ਉਹ ਇਹਦੇ ਖਿੱਚ ਵਿੱਚ ਆਪਾਂ ਯੂਜ਼ ਕਰਾਂਗੇ, ਖਿੱਚ ਤੇ ਸੀਕੁਐਂਸ ਯੂਜ਼ ਕਰਾਂਗੇ। ਇਹ ਸੀਕੁਐਂਸ ਨਾ ਕਰੀਮ ਜਿਹਾ ਸ਼ੇਡ ਆ ਮੈਂ ਯੂਜ਼ ਕੀਤਾ, ਪਰ ਇਹ ਜਦੋਂ ਬਲੈਕ ਤੇ ਲੱਗਿਆ ਤੇ ਸਿਲਵਰ ਜਿਹਾ ਲੱਗ ਰਿਹਾ। ਇਹ ਕਰੀਮ ਜਿਹਾ ਸ਼ੇਡ ਆ ਦੇਖੋ, ਤੇ ਜਦੋਂ ਇਹਦੇ ਤੇ ਉੱਪਰ ਆਪਾਂ ਬਲੈਕ ਤੇ ਇਹਨੂੰ ਮੈਂ ਵਰਕ ਕਰਤਾ ਤੇ ਥੋੜ੍ਹਾ ਹੋਰ ਹੀ ਸਿਲਵਰ ਜਿਹਾ ਲੱਗਣ ਲੱਗ ਗਿਆ, ਪਰ ਇਹ ਸਿਲਵਰ ਨਹੀਂ ਹੈਗਾ ਸੀ, ਇਹ ਹੈਗਾ ਕਰੀਮ ਜਿਹਾ ਸ਼ੇਡ। ਇਹ ਸੀਕੁਐਂਸ ਵੀ ਜਿਵੇਂ ਐਕਸਟਰਾ ਸ਼ਾਈਨਿੰਗ ਵਾਲੀ ਹੈਗੀ ਹੈ ਥੋੜ੍ਹੀ ਜਿਹੀ, ਇਹ ਮੈਂ ਯੂਜ਼ ਕੀਤੀ ਹੈ ਇਹਦੇ ਵਿੱਚ। ਤੇ ਇਹ ਵੀ ਤੁਹਾਨੂੰ ਮੈਂ ਬਣਾਉਣੀ ਦੱਸ ਦੂੰਗੀ ਜੇ ਤੁਸੀਂ ਮੈਨੂੰ ਕਮੈਂਟ ਕਰ ਦਿਓ, ਠੀਕ ਹੈ, ਵੀ ਜੇ ਤੁਹਾਨੂੰ ਇਹ ਵੀ ਨਹੀਂ ਬਣਾਉਣੀ ਆਉਂਦੀ, ਇਹਦਾ ਟਰੇਸ ਨਹੀਂ ਬਣਾਉਣਾ ਆਉਂਦਾ, ਇਹਦੇ ਟਰੇਸ ਦੀ ਮੈਂ ਫੋਟੋ ਪਾ ਦੂੰਗੀ, ਜਿਵੇਂ ਪੋਸਟ ਪਾ ਦੂੰਗੀ ਹੈ ਨਾ YouTube ਤੇ, ਫੇਸਬੁੱਕ ਤੇ ਜੇ ਤੁਸੀਂ ਦੇਖ ਰਹੇ ਆ ਤਾਂ ਮਤਲਬ ਫੇਸਬੁੱਕ ਤੇ ਮੈਂ ਕਮੈਂਟ 'ਚ ਪਾ ਦੂੰਗੀ, ਫੇਸਬੁੱਕ ਤੋਂ ਦੇਖ ਲਿਓ, ਇੰਸਟਾਗ੍ਰਾਮ ਤੇ ਫੋਟੋ ਪਾ ਦੂੰਗੀ, ਆਪਣਾ ਜਿਹੜਾ YouTube group ਬਣਿਆ ਵਾ ਉਹਦੇ ਵਿੱਚ ਇਹਦੇ ਟਰੇਸ ਦੀ ਮੈਂ ਫੋਟੋ ਪਾ ਦੂੰਗੀ। ਸੌਖਾ ਹੀ ਟਰੇਸ ਆ, ਇਹਦੇ ਉੱਤੇ ਮਤਲਬ ਆਪਣੇ ਮੋਬਾਈਲ ਰੱਖ ਕੇ ਜਿਹੜੀ ਫੋਟੋ ਹੁੰਦੀ ਆ ਉਹਦੇ ਵਿੱਚ ਟਰੇਸ ਰੱਖ ਕੇ ਮਤਲਬ ਮੋਬਾਈਲ ਤੇ ਪੈਨਸਲ ਨਾਲ ਆਪਾਂ ਇੱਦਾਂ ਛਾਪ ਸਕਦੇ ਹੁੰਦੇ ਆ ਇਹਨੂੰ। ਇਸ ਤਰ੍ਹਾਂ ਮਤਲਬ ਸੌਖਾ ਹੀ ਬਣ ਜਾਂਦਾ ਟਰੇਸ ਬਣਾਉਣਾ ਵੀ ਇਹਦਾ। ਮੈਂ ਤੁਹਾਨੂੰ ਦੱਸਦੀ, ਬੜੀਆਂ ਪੱਤੀਆਂ ਜਿਹੀਆਂ ਬਣੀਆਂ ਹੋਈਆਂ, ਬੜੀਆਂ ਸੋਹਣੀਆਂ ਜਿਹੜੀਆਂ ਇਹਦੀਆਂ ਲੱਗਦੀਆਂ। ਇਹ ਹੁਣ ਆਪਣਾ ਰਹੇਗਾ ਬਾਂਹ ਤੇ ਪੌਂਚਾ ਇੱਦਾਂ ਰਹੇਗਾ। ਤੇ ਅੱਗੇ ਹੁਣ ਇਹ ਮੈਨੂੰ ਖਿੱਚ ਦੇ ਨਾਲ ਤੁਹਾਨੂੰ ਇੱਕ ਡਿਜ਼ਾਈਨ ਬਣਾ ਕੇ ਜਿਹੜਾ ਦੱਸਦੀ ਹਾਂ। ਇਹ ਹੁਣ ਮੈਂ ਇੱਥੋਂ ਆਪਾਂ ਚੱਕਦੇ ਹਾਂ ਖਿੱਚ ਦਾ ਖਾਸ ਹੁੰਦਾ ਜਿਹਨੂੰ ਦਬਕਾ ਲਾਉਣ ਆ ਗਿਆ ਨਾ, ਤੇ ਉਹਨੂੰ ਜਿਹੜੀ ਖਿੱਚ ਵੀ ਆ ਜਾਊਗੀ। ਮਤਲਬ ਇਹਨੂੰ ਆਪਾਂ ਹੁਣ ਐਂ ਬਣਾਉਣੇ ਆ, ਦੇਖੋ ਇੱਦਾਂ ਹੀ ਹੁੰਦੀਆਂ ਪਾਈਪਸ ਹੀ ਹੁੰਦੀਆਂ ਇਹ, ਬਿਲਕੁਲ ਦਬਕੇ ਵਰਗੀਆਂ, ਲਖਨਊ ਦਬਕਾ ਇਹਨੂੰ ਆਪਾਂ ਜਿਹੜਾ ਹੈਗਾ ਉਹ ਕਹਿ ਸਕਦੇ ਹਾਂ। ਇਹਨੂੰ ਮੈਂ ਸਾਂਭ ਦਿੰਦੀ ਹਾਂ, ਪਾਈਪਸ ਦੇ ਵਿੱਚ ਉੱਦਾਂ ਹੀ ਆਉਂਦਾ ਹੈਗਾ। ਤੇ ਫਿਰ ਆਪਾਂ ਪਾਈਪਸ ਜਿਹੜੀਆਂ ਉਹ ਕੱਟ ਕੇ ਜਿਹੜੀਆਂ ਲਗਾਉਣੀਆਂ ਹੁੰਦੀਆਂ। ਛੋਟੇ ਛੋਟੇ ਪੀਸਸ ਵੀ ਹੈਗੇ ਆ ਤੇ ਇਹਨਾਂ ਨੂੰ ਆਪਾਂ ਹੁਣ ਕੱਟ ਲਾਂਗੇ ਤੇ ਇਹਦੀਆਂ ਪਹਿਲਾਂ ਪੱਤੀਆਂ ਬਣਾਵਾਂਗੇ। ਸਾਰਾ ਡਿਜ਼ਾਈਨ ਜਿਹੜਾ ਗਲੇ ਤੇ ਘੇਰੇ ਤੇ ਬਣਨਾ, ਉਹ ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ। ਕਟਰ ਆਪਾਂ ਇੱਦਾਂ ਯੂਜ਼ ਕਰਨਾ ਹੈਗਾ। ਇੱਦਾਂ ਤੁਸੀਂ ਨਾ ਜਿਵੇਂ ਪਾਈਪਾਂ ਹੁੰਦੀਆਂ, ਜਦੋਂ ਤੁਸੀਂ ਜ਼ਿਆਦਾ ਮਾਤਰਾ 'ਚ ਆਪਾਂ ਨੂੰ ਚਾਹੀਦਾ ਹੁੰਦਾ ਤੇ ਆਪਾਂ ਨੂੰ ਇੱਦਾਂ ਹੁੰਦਾ ਵੀ ਜਲਦੀ ਥੋੜ੍ਹਾ ਜਿਹਾ ਆਪਣਾ ਹੈ ਨਾ ਕੰਮ ਨਿਬੜੇ, ਤਾਂ ਇੱਦਾਂ ਇਹਨਾਂ ਨੂੰ ਫੜ ਲੈਣਾ ਇਕੱਠੀਆਂ ਕਰਕੇ।
ਇਹ ਬਿਲਕੁਲ ਵੀ ਇਹਦੇ ਵਿੱਚ ਨਾ ਵਿੰਗ ਵੁੰਗ ਜੇ ਨਹੀਂ ਪੈਂਦੇ, ਬੜੀ ਸੋਹਣੀ ਚੀਜ਼ ਹੁੰਦੀ ਹੈ, ਬੜੀ ਸੋਹਣੀ। ਤੇ ਇਹਨੂੰ ਕੁਛ ਵੀ ਨਹੀਂ ਹੁੰਦਾ, ਜਿਵੇਂ ਦਬਕੇ 'ਚ ਤਾਂ ਥੋੜ੍ਹੇ ਵਲ ਜੇ ਪੈ ਜਾਂਦੇ ਆ ਨਾ, ਤੇ ਇਹ ਮਤਲਬ ਐਂ ਸਿੱਧਾ ਸਿੱਧਾ ਹੀ ਦੇਖੋ ਰਹਿੰਦਾ ਸਪਰਿੰਗ ਵਾਂਗੂ। ਤੇ ਇੱਦਾਂ ਇਹਨਾਂ ਨੂੰ ਇਕੱਠੇ ਕਰਕੇ ਕੱਟੋਗੇ ਤਾਂ ਮੀਨਸ ਇਹ ਇੱਕੋ ਜਿਹੇ ਕੱਟੇ ਜਾਣਗੇ ਤੇ ਜਲਦੀ ਵੀ ਕੱਟੇ ਜਾਣਗੇ। ਇਹ ਥੋੜ੍ਹਾ ਦੇਖੋ ਹਾਰਡ ਵੀ ਹੈਗਾ, ਆਮ ਜਿਵੇਂ ਦਬਕੇ ਨਾਲੋਂ ਇਹ ਛੇਤੀ ਨਹੀਂ ਕੱਟਿਆ ਜਾਂਦਾ। ਜਿਵੇਂ ਉਹ ਦਬਕਾ ਤਾਂ ਮਿੰਟੋ ਮਿੰਟ ਆਪਾਂ ਕੱਟ ਸਕਦੇ ਹਾਂ, ਹਨਾ। ਇੱਦਾਂ ਇਹਨੂੰ ਆਹ ਦੇਖੋ, ਇਹਦੇ ਸਪਰਿੰਗ ਜੇ ਥੋੜ੍ਹੇ ਕਰੜੇ ਹੁੰਦੇ ਆ ਬਾਕੀਆਂ ਨਾਲੋਂ। ਇਹ ਮੈਂ ਵੀ ਮਤਲਬ ਖਿੱਚ ਨਹੀਂ ਕਦੇ ਯੂਜ਼ ਕੀਤੀ ਸੀ, ਦਬਕਾ ਤਾਂ ਆਪਾਂ ਬਥੇਰਾ ਯੂਜ਼ ਕੀਤਾ ਤੇ ਇਹਨੂੰ ਮੈਂ ਫਸਟ ਟਾਈਮ ਹੀ ਕਰ ਰਹੀ ਹਾਂ, ਪਰ ਮੈਂ ਇਹਦੇ ਸੂਟ ਵਰਕ ਹੋਏ ਵੇਖੇ ਹੈਗੇ। ਵਰਕ ਇਹਦਾ ਜਿਹੜਾ ਕਿ ਕੋਸਟਲੀ ਹੁੰਦਾ ਤੇ ਆਮ ਨਾਲੋਂ ਜਿਹੜਾ ਜ਼ਿਆਦਾ ਸੋਹਣਾ ਹੁੰਦਾ ਵਾ। ਆਮ ਦਬਕੇ ਦੇ ਵਰਕ ਨਾਲੋਂ ਇਹਦੇ ਵਾਲਾ ਵਰਕ ਜਿਹੜਾ ਉਹ ਜ਼ਿਆਦਾ ਐਕਸਟਰਾ ਦੀ ਸ਼ਾਈਨਿੰਗ ਵਾਲਾ ਤੇ ਸੋਹਣਾ ਹੁੰਦਾ ਗਾ। ਬਾਕੀ ਕੌਣ ਕੌਣ ਕਿੱਥੋਂ ਕਿੱਥੋਂ ਜੁੜਿਆ, ਆਪਦੇ ਪਿੰਡ ਦਾ ਜਿਹੜਾ ਨਾਮ ਆ ਉਹ ਜ਼ਰੂਰ ਕਮੈਂਟ ਕਰਿਆ ਕਰੋ ਵੀ ਕਿੱਥੋਂ ਕਿੱਥੋਂ ਆ ਜਿਹੜਾ ਤੁਸੀਂ YouTube ਦੇਖ ਰਹੇ ਆ ਤੇ ਕਿੱਥੋਂ ਕਿੱਥੋਂ ਭੈਣਾਂ ਜਿਹੜੀਆਂ ਉਹ ਸਿੱਖ ਰਹੀਆਂ। ਵੈਸੇ ਕਾਫੀ ਜਾਣੇ ਜਿਹੜੇ ਤੁਸੀਂ ਫੋਟੋਆਂ ਭੇਜਦੇ ਹੁੰਦੇ ਆ ਹਨਾ, ਤਾਂ ਉਹ ਮੈਨੂੰ ਦੇਖ ਕੇ ਵਧੀਆ ਲੱਗਦਾ ਵੀ ਤੁਸੀਂ ਵਧੀਆ ਸਿੱਖ ਰਹੇ ਆ, ਵੀ ਕੋਈ ਐਂ ਨਹੀਂ ਲੱਗਦਾ ਵੀ ਤੁਸੀਂ ਆਨਲਾਈਨ ਸਿੱਖ ਰਹੇ ਆ। ਤੇ ਮੈਨੂੰ ਇੱਦਾਂ ਹੀ ਲੱਗਦਾ ਵੀ ਜਿਵੇਂ ਮੈਂ ਤੁਹਾਨੂੰ ਕੋਲੇ ਬਿਠਾ ਕੇ ਸਿਖਾਇਆ ਹੁੰਦਾ, ਇੱਦਾਂ ਹੀ ਬਿਲਕੁਲ ਜਿਹੜਾ ਫੀਲ ਹੁੰਦਾ ਹੈਗਾ। ਤੇ ਡਿਜ਼ਾਈਨ ਕਿਵੇਂ ਬਣਨਾ ਉਹ ਆਪਾਂ ਸ਼ੁਰੂ ਕਰਨ ਲੱਗੇ ਹਾਂ, ਤੁਸੀਂ ਜੁੜੇ ਰਹੋ ਤੇ ਆਪਦੇ ਆਪਦੇ ਪਿੰਡ ਤੇ ਸ਼ਹਿਰ ਦਾ ਨਾਮ ਆ ਜਿਹੜਾ ਕਮੈਂਟ ਕਰਦੇ ਰਹੋ। ਤੇ ਹੁਣ ਆਪਾਂ ਵੀ ਕਿਹੜੇ ਵਿਸ਼ੇ ਤੇ ਵੀਡੀਓ ਬਣਾਈਏ, ਵੀ ਕੀ ਤੁਹਾਨੂੰ ਤੁਸੀਂ ਹੋਰ ਪੁੱਛਣਾ ਚਾਹੁੰਦੇ ਆ ਹਨਾ। ਜਿਵੇਂ ਇਹ ਵੀ ਨਵੀਂ ਚੀਜ਼ ਸੀਗੀ ਤੇ ਇਹ ਮੈਂ ਲੈ ਆਈ ਹਨਾ, ਤੇ ਤੁਸੀਂ ਕੁਝ ਚਾਹੁੰਦੇ ਹੋਵੋ ਵੀ ਇਸ ਵਿਸ਼ੇ ਤੇ ਵੀਡੀਓ ਬਣਾਈ, ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਹਨਾ, ਤਾਂ ਉਹ ਚੀਜ਼ ਹੈ ਜਿਹੜੀ ਤੁਸੀਂ ਜ਼ਰੂਰ ਮੈਨੂੰ ਦੱਸਣੀ ਹੈ, ਕਮੈਂਟ ਕਰਨਾ। ਤੇ 9803900976 ਤੇ ਤੁਸੀਂ ਕਾਲ ਕਰ ਸਕਦੇ ਆ। ਕਿਸੇ ਭੈਣ ਨੇ ਕੋਈ ਅੱਡਾ ਮੰਗਾਉਣਾ, ਕੋਈ ਹੈਂਡ ਵਰਕ ਦੀ ਕਿੱਟ ਮੰਗਾਉਣੀ ਆ ਸਮਾਨ ਵਾਲੀ, ਤਾਂ ਉਹ ਵੀ ਤੁਸੀਂ ਮੰਗਾ ਸਕਦੇ ਆ। ਛੋਟੀ ਕਿੱਟ 500 ਰੁਪਏ ਦੀ ਹੁੰਦੀ ਹੈ ਤੇ ਵੱਡੀ 3000 ਦੀ ਹੁੰਦੀ ਆ। 10-12 ਸੂਟ ਆ ਜਿਹੜੇ ਵੱਡੀ ਕਿੱਟ 'ਚੋਂ ਆਰਾਮ ਨਾਲ ਬਣ ਜਾਂਦੇ। ਹਰ ਇੱਕ ਚੀਜ਼ ਹੀ ਉਹਦੇ ਵਿੱਚ ਪਾਈ ਜਾਂਦੀ ਹੈ ਤੇ ਉਹ ਇੱਦਾਂ ਨਹੀਂ ਹੁੰਦੀ ਵੀ ਫਾਲਤੂ, ਜਿਵੇਂ ਹੁਣ ਆਪਾਂ ਮੀਸ਼ੋ ਤੋਂ ਮੰਗਾਉਣੇ ਆ ਨਾ, ਕਈ ਵਾਰੀ ਮੀਸ਼ੋ ਵਾਲੇ ਉਹੀ ਉਹ ਕਾਲੇ ਪੀਲੇ ਜਿਹੇ ਮੋਤੀ ਮੋਤੀ ਭੇਜ ਦਿੰਦੇ ਆ, ਇੱਦਾਂ ਨਹੀਂ ਉਹਦੇ ਵਿੱਚ ਕੁਛ ਹੋਏਗਾ। ਮਤਲਬ ਆਪਣਾ ਜਿਹੜਾ ਸਮਾਨ ਹੁੰਦਾ, ਕਿਉਂਕਿ ਆਪਾਂ ਨੂੰ ਨੌਲੇਜ ਹੈਗੀ ਆ ਤੇ ਆਪਾਂ ਜਿਹੜਾ ਅਸੀਂ ਵੀ ਮਤਲਬ ਖਰੀਦਦੇ ਹੀ ਆ ਜਦੋਂ ਸਮਾਨ ਹੈ ਨਾ, ਤਾਂ ਉਹ ਕੰਮ ਦੀਆਂ ਚੀਜ਼ਾਂ ਹੀ ਖਰੀਦੀਆਂ ਜਾਂਦੀਆਂ। ਸਭ ਤੋਂ ਪਹਿਲਾਂ ਨਾ ਆਪਾਂ ਇੱਦਾਂ ਸੀਕੁਐਂਸ ਆ ਜਿਹੜੀ ਉਹ ਲਗਾਉਣੀ ਸਟਾਰਟ ਕਰਤੀ। ਸੀਕੁਐਂਸ ਦੇ ਉੱਪਰ ਫਿਰ ਆਪਾਂ ਇਹਦੀਆਂ ਪੱਤੀਆਂ ਬਣਾਵਾਂਗੇ ਤੇ ਫਿਰ ਆਪਾਂ ਸੀਕੁਐਂਸ ਦੇ ਨਾਲ ਹੀ ਇੱਕ ਜਿਹੜਾ ਫੁੱਲ ਬਣਾਵਾਂਗੇ। ਇਹ ਜਿਹੜੀ ਆਪਾਂ ਇੱਕ ਲਾਈਨ ਆਪਾਂ ਸੀਕੁਐਂਸ ਦੇ ਵਿੱਚ ਲਾਵਾਂਗੇ, ਜਿਵੇਂ ਘੇਰੇ ਤੇ ਗਲੇ ਤੇ ਤੁਸੀਂ ਇਹਨੂੰ ਲਾ ਸਕਦੇ। ਸਿੰਪਲ ਇੱਕ ਲਾਈਨ ਸੀਕੁਐਂਸ ਦੇ ਦਾ ਲਗਾ ਲੈਣੀ ਹੈ। ਇਹਨੂੰ ਵਨ ਬਾਏ ਵਨ ਵੀ ਲਗਾ ਸਕਦੇ ਆ ਤੁਸੀਂ ਤੇ ਇਕੱਠਾ ਭਰ ਕੇ ਵੀ ਲਗਾ ਸਕਦੇ ਹੁੰਦੇ ਆ। ਇਹ ਸੀਕੁਐਂਸ ਲਗਾਉਣ ਦੇ ਵੀ ਜੀ ਬਹੁਤ ਤਰੀਕੇ ਹੁੰਦੇ ਆ। ਜਿਵੇਂ ਇਹ ਹੁਣ ਆਪਾਂ ਅੱਧੀ ਉੱਪਰ ਰੱਖ ਕੇ ਲਾ ਰਹੇ ਹਾਂ ਹਨਾ, ਅੱਧੀ ਉੱਪਰ ਰੱਖ ਕੇ ਵੀ ਲੱਗ ਜਾਂਦੀ ਹੈ, ਪੂਰੀ ਵਿਰਲੀ ਵਿਰਲੀ ਵੀ ਲੱਗ ਜਾਂਦੀ ਹੈ ਤੇ ਪੂਰੀ ਇੱਕ ਦੂਜੀ ਦੇ ਉੱਪਰ ਰੱਖ ਕੇ ਪੂਰੀ ਸੰਘਣੀ ਸੰਘਣੀ ਵੀ ਇਹਨੂੰ ਆਪਾਂ ਲਾ ਸਕਦੇ ਹਾਂ। ਮਤਲਬ ਕਾਫੀ ਤਰੀਕੇ ਹੁੰਦੇ, ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਕਰ ਸਕਦੇ ਹੁੰਦੇ ਆ। ਆਪਾਂ ਆਪਦਾ ਡਿਜ਼ਾਈਨ ਵੀ ਦੇਖਣਾ ਹੁੰਦਾ ਤੇ ਜ਼ਰੂਰੀ ਨਹੀਂ ਹੁੰਦਾ ਵੀ ਕਿਸੇ ਦਾ ਡਿਜ਼ਾਈਨ ਆਪਾਂ ਜਮਾਂ ਹੀ ਕਾਪੀ ਕਰਨਾ।
ਆਪਾਂ ਨੂੰ ਲੱਗਿਆ ਵੀ ਮੈਨੂੰ ਆਹ ਚੀਜ਼ ਨਹੀਂ ਪਸੰਦ ਹੈ ਨਾ, ਤਾਂ ਉਹਦੇ ਹਿਸਾਬ ਨਾਲ ਆਪਾਂ ਥੋੜ੍ਹਾ ਬਹੁਤਾ ਆਪਦੇ ਕੋਲੋਂ ਚੇਂਜ ਵੀ ਕਰ ਸਕਦੇ ਹੁੰਦੇ ਹਾਂ। ਮਤਲਬ ਜਿਹੜੀ ਚੀਜ਼ ਆਪਾਂ ਨੂੰ ਨਹੀਂ ਪਸੰਦ, ਮੰਨ ਲਓ ਉਹ ਆਪਾਂ ਨਾ ਕਰੋ, ਉਹਦੀ ਜਗ੍ਹਾ 'ਤੇ ਕੁਛ ਹੋਰ ਲਾ ਲਓ, ਹੈ ਨਾ। ਜਿਵੇਂ ਕਈ ਮੋਤੀ ਜਿਹੇ ਨਹੀਂ ਆਪਾਂ ਨੂੰ ਪਸੰਦ ਹੁੰਦੇ ਕਈ ਟਾਈਪ ਦੇ, ਹੈ ਨਾ, ਤਾਂ ਉਹਦੀ ਜਗ੍ਹਾ 'ਤੇ ਆਪਾਂ ਆਪਦੇ ਕੋਲੋਂ ਵੀ ਕੁਛ ਆ ਜਿਹੜਾ ਲਗਾ ਸਕਦੇ ਹਾਂ। ਇੱਕ ਚੀਜ਼ ਮੈਂ ਹੋਰ ਦੱਸਣੀ ਸੀ ਵੀ ਜਿਹੜੀਆਂ ਭੈਣਾਂ ਕੋਲੇ, ਹੈ ਨਾ, ਹੈਂਡ ਵਰਕ ਲਈ ਕਿੱਟਾਂ ਗਈਆਂ ਅਤੇ ਉਹਦੇ ਵਿੱਚ ਦਬਕਾ ਅਤੇ ਨਕਸ਼ੀ ਗਿਆ, ਹੈ ਨਾ, ਤਾਂ ਉਹਨੂੰ ਪੈਕੇਟ 'ਚੋਂ ਇਕੱਲਾ ਇੱਕ ਨਹੀਂ ਕੱਢਣੀ ਹੈਗੀ, ਉਹਨੂੰ ਸਾਰੇ ਨੂੰ ਬਾਹਰ ਕੱਢਣਾ, ਨਹੀਂ ਉਹ ਥੋੜ੍ਹਾ ਜਿਹਾ ਵੇਸਟ ਹੋ ਜਾਊਗਾ, ਖਰਾਬ ਹੋ ਜਾਊਗਾ। ਸਾਰਾ ਬਾਹਰ ਕੱਢ ਕੇ, ਹੈ ਨਾ, ਫਿਰ ਤੁਸੀਂ ਉਹਨੂੰ ਯੂਜ਼ ਕਰਨਾ। ਇਹ ਚੀਜ਼ ਮੈਂ ਤੁਹਾਡੇ ਧਿਆਨ 'ਚ ਲਾਉਣੀ ਸੀ। ਹੁਣ ਇਹਨੂੰ ਪਾਈਪਸ ਨੂੰ ਪੱਤੀਆਂ ਕਿਵੇਂ ਬੰਨ੍ਹਨੀਆਂ, ਇਹ ਆਊਗਾ ਜੀ ਘੇਰੇ 'ਤੇ ਇਸ ਤਰ੍ਹਾਂ, ਠੀਕ ਹੈ। ਘੇਰੇ 'ਤੇ ਇੱਕ ਲਾਈਨ ਆਊਗੀ ਇਹਦੀ, ਫਿਰ ਜਿਹੜੀਆਂ ਆਸੇ-ਪਾਸੇ ਦੋ ਆ, ਉਹ ਇੱਦਾਂ ਤੁਸੀਂ ਆਸੇ-ਪਾਸੇ ਦੋ ਲਾਈਨਾਂ ਜਿਹੜੀਆਂ ਉਹ ਸਿੰਪਲ ਤੁਸੀਂ ਜਿਹੜੀ ਚੇਨ ਬਣਾਉਣੀ ਨਾਲ ਬਣਾ ਸਕਦੇ ਆ, ਰੀਲ ਦੇ ਧਾਗੇ ਨਾਲ ਵੀ ਚੇਨ ਬਣਾ ਸਕਦੇ ਆ, ਰੀਲ ਮਿਕਸ ਜਰੀ ਨਾਲ ਵੀ ਜਿਹੜਾ ਤੁਸੀਂ ਬਣਾ ਸਕਦੇ ਹੈਗੇ ਆ। ਇੱਦਾਂ ਆਪਾਂ ਆਸੇ-ਪਾਸੇ ਜਿਹੜੀ ਇਹਦੀ ਚੇਨ ਬਣਾ ਰਹੇ ਆ, ਇਸ ਤਰ੍ਹਾਂ ਜਿਹੜੀ ਤੁਸੀਂ ਚੇਨ ਬਣਾਉਣੀ ਆ, ਜਦੋਂ ਤੁਸੀਂ ਸੀਕੁਐਂਸ ਲਗਾਓਗੇ ਇੱਕ ਲਾਈਨ ਤੇ ਆਸੇ-ਪਾਸੇ ਜਿਹੜੀ ਚੇਨ ਬਣਾ ਦਿਓ ਜਰੀ ਦੇ ਨਾਲ। ਤਾਂ ਤੁਸੀਂ ਮਤਲਬ ਮੋਤੀ ਕੱਟ ਦਾਣਾ ਕੁਛ ਵੀ, ਮੋਤੀ ਲਗਾ ਸਕਦੇ ਆ, ਕੱਟ ਦਾਣਾ ਵੀ ਲਾ ਸਕਦੇ ਆ, ਮਤਲਬ ਉਹ ਤੁਹਾਡੇ 'ਤੇ ਹੈਗਾ ਵੀ ਤੁਸੀਂ ਡਿਜ਼ਾਈਨ ਨੂੰ ਕਿੰਨਾ ਕੁ ਹੈਵੀ ਕਰਨਾ ਚਾਹੁੰਦੇ ਆ, ਕਿੰਨਾ ਕੁ ਹਲਕਾ ਕਰਨਾ ਚਾਹੁੰਦੇ ਆ, ਹੈ ਨਾ। ਵੈਸੇ ਜੇ ਤੁਸੀਂ ਇਕੱਲੀ ਜਰੀ ਵੀ ਲਾ ਲਓਗੇ, ਇੱਦਾਂ ਲਾਈਨ ਲਾ ਦੋਗੇ ਤੇ ਇਹ ਵੀ ਐਕਸਟਰਾ ਜੀ ਵਧੀਆ ਲੱਗੂਗੀ। ਮਤਲਬ ਜਿਵੇਂ ਕਈ ਵਾਰੀ ਥੋੜ੍ਹੀ ਜਿਹੀ ਸਿੰਪਲ ਜੀ ਜਿਹੜੀ ਡਿਜ਼ਾਈਨਿੰਗ ਹੁੰਦੀ ਉਹ ਵੀ ਅੱਛੀ ਲੱਗ ਜਾਂਦੀ ਹੁੰਦੀ ਹੈ ਬਹੁਤ। ਇਹ ਰਹੂਗੀ ਜੀ ਘੇਰੇ 'ਤੇ ਇੱਦਾਂ ਲਾਈਨ, ਜਿਵੇਂ ਗਲੇ 'ਤੇ ਵੀ ਰਹੂਗੀ ਇਹ ਲਾਈਨ, ਠੀਕ ਹੈ। ਇਸ ਤਰ੍ਹਾਂ ਸਿੰਪਲ ਲਾਈਨ ਤੇ ਉਹਦੇ ਆਸੇ-ਪਾਸੇ ਜਿਹੜੀ ਆਪਾਂ ਜਰੀ ਲਗਾਈ ਆ। ਹੁਣ ਇਹ ਪੱਤੀਆਂ ਬਣਾਉਣੀਆਂ ਆਪਾਂ ਸਟਾਰਟ ਕਰਨੀਆਂ ਹੈਗੀਆਂ। ਇਹ ਜਿਹੜੀ ਪਾਈਪ ਆ, ਹੁਣ ਜਿਵੇਂ ਇਹ ਪਾਈਪ ਆ, ਹੈ ਨਾ, ਇਹ ਆਪਾਂ ਲਈ ਹੈਗੀ ਆ ਲਖਨਊ ਦਬਕਾ, ਠੀਕ ਹੈ। ਲਖਨਊ ਦਬਕਾ ਇਹਨੂੰ ਆਪਾਂ ਬੋਲ ਸਕਦੇ ਹਾਂ ਜਾਂ ਖਿੱਚ ਬੋਲ ਸਕਦੇ ਹਾਂ। ਇਹ ਇਸ ਤਰ੍ਹਾਂ ਲੱਗੂਗੀ। ਫੇਰ ਕੀ ਕਰਨਾ ਹੁੰਦਾ, ਜਿਵੇਂ ਹੁਣ ਇਹਨੂੰ ਆਪਾਂ ਇੱਦਾਂ ਲਗਾਇਆ ਹੈ ਨਾ ਪਾਈਪ ਨੂੰ, ਤੇ ਅਗਲੀ ਵਾਰ ਨੂੰ ਕੀ ਕਰਨਾ ਹੈਗਾ ਵੀ ਇੱਥੋਂ ਆਪਾਂ ਅੱਗੇ ਤੋਂ ਭਰਨਾ ਤੇ ਥੋੜ੍ਹਾ ਜਿਹਾ ਇੱਥੋਂ ਪਿੱਛੇ ਤੋਂ ਚੱਕਣਾ, ਮਤਲਬ ਜਮਾਂ ਬਰਾਬਰ ਤੋਂ ਨਹੀਂ ਅਗਲੀ ਪਾਈਪ ਲੱਗਣੀ, ਠੀਕ ਹੈ। ਇਹ ਮੈਂ ਅੱਗੇ ਵੀ ਤੁਹਾਨੂੰ ਦਬਕੇ ਦੀ ਸ਼ਾਇਦ ਪੱਤੀ ਬਣਾਉਣੀ ਵੀ ਦੱਸੀ ਹੋਵੇ, ਉਹ ਵੀ ਸੇਮ ਹੀ ਪ੍ਰੋਸੈਸ ਹੁੰਦਾ। ਥੋੜ੍ਹਾ ਜਿਹਾ ਮਤਲਬ ਪਿੱਛੇ ਨੂੰ ਰੱਖ ਰੱਖ ਕੇ ਇੱਦਾਂ ਪੱਤੀਆਂ ਬਣਦੀਆਂ ਹੁੰਦੀਆਂ ਵੀ ਅੱਗੇ ਤੋਂ ਹੁਣ ਆਪਾਂ ਥੋੜ੍ਹਾ ਜਿਹਾ ਗਾਂਹ ਨੂੰ ਕਰੇ ਆਉਣਾ, ਅੱਗੇ ਤੋਂ ਥੋੜ੍ਹਾ ਜਿਹਾ, ਜਿਵੇਂ ਹੁਣ ਮੈਂ ਗਾਂਹ ਨੂੰ ਕਰਤਾ ਤੇ ਇੱਧਰੋਂ ਥੋੜ੍ਹਾ ਜਿਹਾ ਪਿੱਛੇ ਨੂੰ ਹਟਾਤਾ। ਇੱਕ ਜਿਹੜਾ ਧਾਗਾ ਉਹ ਲੌਕ ਵਾਸਤੇ ਜਿਹੜਾ ਤੁਸੀਂ ਐਂ ਜ਼ਰੂਰ ਭਰਨਾ, ਠੀਕ ਹੈ। ਤੇ ਪੱਤੀ ਬਹੁਤ ਸੋਹਣੀ ਬਣੂਗੀ ਤੇ ਇਹਦੇ ਵਿਚਾਲੇ ਆਪਾਂ ਹਜੇ ਇੱਕ ਫੁੱਲ ਵੀ ਬਣਾਵਾਂਗੇ। ਆ ਦੇਖੋ, ਇਦਾਂ ਇਹ ਪੱਤੀ ਬਣਨੀ ਹੁੰਦੀ ਹੈ। ਹੁਣ ਜਦੋਂ ਲਾਸਟ ਤੇ ਆਪਾਂ ਤਿੰਨ ਪੱਤੀਆਂ ਦੀ ਵੀ ਬਣਾ ਸਕਦੇ ਹੁੰਦੇ ਹਾਂ ਤੇ ਚਾਰਾਂ ਦੀ ਵੀ ਬਣਾ ਸਕਦੇ ਹੁੰਦੇ ਆ। ਹੁਣ ਮੈਂ ਤਿੰਨ ਪੱਤੀਆਂ ਦਾ ਬਣਾ ਰਹੀ ਹਾਂ ਤੇ ਇਹਦੇ ਵਿਚਾਲੇ ਆ ਜਿਹੜਾ ਆਪਾਂ ਇੱਕ ਫੁੱਲ ਵੀ ਬਣਾਵਾਂਗੇ। ਹੁਣ ਇਹ ਇੱਕ ਸਾਈਡ ਬਣਿਆ ਜੀ, ਹੁਣ ਇਹ ਆਪਾਂ ਇਹਦੀ ਦੂਜੀ ਸਾਈਡ ਬਣਾਉਣੀ ਆ। ਦੂਜੀ ਸਾਈਡ ਬਣਾਉਣ ਲਈ ਬਿਲਕੁਲ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਉੱਥੋਂ ਹੀ ਮੈਂ ਲਾਸਟ ਤੇ ਤੁਹਾਨੂੰ ਨੇੜਿਓਂ ਕਰਕੇ ਵੀ ਦਿਖਾਉਂਗੀ, ਮਤਲਬ ਜੇ ਲਾਈਵ ਵੀ ਉਸ ਟਾਈਮ ਹੋਏ ਆ ਹਨਾ, ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੋਊਗੀ ਹਨੇਰੇ ਦੀ, ਤਾਂ ਬਿਲਕੁਲ ਮੈਂ ਫੋਟੋ ਖਿੱਚ ਕੇ ਨੇੜਿਓਂ ਤੁਹਾਨੂੰ ਵੀ ਦਿਖਾਉਂਗੀ ਲਾਸਟ ਤੇ, ਤੇ ਬਿਲਕੁਲ ਆਪਾਂ ਕਲੋਜ਼ ਕਰਕੇ ਲਾਈਟ ਦੇ ਬਿਲਕੁਲ ਦਿਖਾ ਦਾਂਗੇ, ਠੀਕ। ਇਹ ਦੇਖੋ, ਹੁਣ ਆਪਾਂ ਥੋੜਾ ਜਿਹਾ ਫੇਰ ਇਧਰੋਂ ਮਤਲਬ ਅੱਗੇ ਵਧਾਉਂਦੇ ਜਾਣਾ ਤੇ ਇਧਰੋਂ ਪਿੱਛੇ ਹਟਾਉਂਦੇ ਜਾਣਾ। ਇਦਾਂ ਇਹ ਪੱਤੀ ਬਣਨੀ ਹੈ। ਇਧਰੋਂ ਅੱਗੇ ਨੂੰ ਕਰ ਦੇਣਾ ਤੇ ਇਧਰ ਨੂੰ ਤੁਸੀਂ ਪਿੱਛੇ ਨੂੰ ਹਟਾਉਂਦੇ ਜਾਣਾ। ਇੱਕ ਇੱਕ ਪਾਈਪ ਵੀ ਚੱਕ ਸਕਦੇ ਆ, ਦੋ ਤਿੰਨ ਇਕੱਠੀਆਂ ਵੀ ਤੁਸੀਂ, ਕਿਉਂਕਿ ਆਪਣੇ ਕੋਲ ਬਰੀਕ ਆਰੀ ਹੈਗੀ ਹੈ 24 ਨੰਬਰ, 24 ਨੰਬਰ ਹੈ, ਇਹ ਲੋਹੇ ਵਾਲੀ ਆ, ਤੁਸੀਂ ਜਿਹੜੀ ਮਰਜ਼ੀ ਆਰੀ ਹੈ ਜਿਹੜੀ ਉਹ ਯੂਜ਼ ਕਰ ਸਕਦੇ ਆ। ਇਦਾਂ ਇਹ ਆਪਾਂ ਇਹਦੀ ਪੱਤੀ ਬਣਾਈ ਆ, ਠੀਕ ਹੈ। ਇਦਾਂ ਇਹਦੀਆਂ ਪੱਤੀਆਂ ਮਤਲਬ ਆਹ ਲਾਈਨ ਜਾਊਗੀ, ਇੱਕ ਉੱਪਰ ਪੱਤੀ ਬਣੂਗੀ। ਇੱਥੇ ਇੱਕ ਮੋਤੀ ਪਿਆ ਸੀਗਾ, ਹਟ ਜਾਓ, ਮੋਤੀ ਰੱਖਿਆ ਸੀ ਮੈਂ। ਹੁਣ ਆਪਾਂ ਨੂੰ ਇੱਥੇ ਇੱਕ ਮੋਤੀ ਚਾਹੀਦਾ ਤੇ ਉਹਦੇ ਆਸੇ-ਪਾਸੇ ਜਿਹੜਾ ਆਪਾਂ ਇਹਦਾ ਸੀਕੁਐਂਸ ਦਾ ਫਲਾਵਰ ਬਣਾਵਾਂਗੇ। ਹੁਣ ਇੱਕ ਆਪਾਂ ਪਲਾਸਟਿਕ ਦਾ ਛੋਟਾ ਮੋਤੀ ਲਿਆ ਆਪਾਂ, ਇੱਥੇ ਆਪਾਂ ਇਹਨੂੰ ਵਿਚਾਲੇ ਲਾਉਣਾ, ਬਿਲਕੁਲ ਇਹਦੇ ਵਿਚਾਲੇ। ਤੁਹਾਨੂੰ ਕੋਈ ਕਹਿ ਦੇ ਵੀ ਹਨਾ ਖਿੱਚ ਹੈਂਡ ਵਰਕ ਤੁਹਾਨੂੰ ਆਉਂਦਾ, ਤੇ ਇਹ 'ਚ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੁੰਦੀ। ਕਈ ਵਾਰੀ ਡਿਜ਼ਾਈਨ ਹੀ ਨਾ ਆਪਾਂ ਨੂੰ ਕੋਈ ਦੇ ਦਿੰਦਾ ਕਰਨ ਵਾਸਤੇ। ਹੁਣ ਇਹਦੇ ਆਸੇ-ਪਾਸੇ ਆਪਾਂ ਸੀਕੁਐਂਸ ਲਗਾ ਰਹੇ ਹਾਂ, ਤਾਂ ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ, ਦਬਕੇ ਵਰਗੀ ਇਹ ਜਿਹੜੀ ਚੀਜ਼ ਹੁੰਦੀ ਹੈ ਖਿੱਚ ਵੀ। ਹੁਣ ਇੱਕ ਮੋਤੀ ਲਾਇਆ ਤੇ ਉਹਦੇ ਆਸੇ-ਪਾਸੇ ਜਿਹੜੀਆਂ ਉਹ 6 ਤੋਂ 7 ਆਪਾਂ ਸੀਕੁਐਂਸ ਲਗਾ ਕੇ ਤੇ ਇਹਦੇ ਵਿਚਾਲੇ ਇੱਕ ਜਿਹੜਾ ਬਹੁਤ ਸੋਹਣਾ ਫਲਾਵਰ ਆ ਜਿਹੜਾ ਉਹ ਬਣ ਜਾਏਗਾ। ਇਹ ਦੇਖੋ, 1 ਬਾਈ 1 ਆ ਜਿਹੜੀ ਆਪਾਂ ਸੀਕੁਐਂਸ ਲਗਾ ਰਹੇ ਹਾਂ। ਇਹ ਫਲਾਵਰ ਤੁਹਾਡੇ ਤੇ ਹੁੰਦਾ ਵੀ ਤੁਸੀਂ ਥੋੜਾ ਇਹਨੂੰ ਵੱਡਾ ਵੀ ਬਣਾ ਸਕਦੇ ਆ, ਥੋੜਾ ਛੋਟਾ ਵੀ ਬਣਾ ਸਕਦੇ ਆ ਨਾ। ਆਪਾਂ ਡਬਲ ਲਾਈਨ ਵੀ ਸੀਕੁਐਂਸ ਦੀ ਕਰ ਸਕਦੇ ਆ ਤੇ ਸਿੰਗਲ ਵੀ ਕਰ ਸਕਦੇ ਆ। ਜਦੋਂ ਤੱਕ ਡਿਜ਼ਾਈਨ ਕੰਪਲੀਟ ਹੁੰਦਾ ਹੈ ਨਾ, ਤੇ ਉਦੋਂ ਤੱਕ ਤੁਸੀਂ ਸਾਰੇ ਜਿਹੜੇ ਵੀ ਤੁਹਾਡੇ ਕੋਈ ਕੁਐਸਚਨ ਹੈਗੇ ਆ ਨਾ, ਕੁਐਸਚਨ ਮੈਨੂੰ ਕਰ ਦਿਓ ਤੇ ਮੈਂ ਤੁਹਾਨੂੰ ਲਾਸਟ ਤੇ ਸਾਰਿਆਂ ਦੇ ਰਿਪਲਾਈ ਕਰ ਦੂੰਗੀ ਵੀ ਤੁਹਾਡੇ ਕੀ ਕੀ ਕੁਐਸਚਨ ਹੈਗੇ ਆ। ਤੇ ਤੁਸੀਂ ਕਮੈਂਟ ਕਰ ਦਿਓ ਜੇ ਕਿਸੇ ਦੇ ਵੀ ਮਨ 'ਚ ਕੋਈ ਕੁਐਸਚਨ ਹੈਗਾ ਵੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਜਾਂ ਆਹ ਚੀਜ਼ ਕਿਵੇਂ ਲੱਗਦੀ ਹੈ, ਹਨਾ, ਤਾਂ ਫਿਰ ਆਪਾਂ ਨੈਕਸਟ ਵੀਡੀਓ ਜਿਹੜੀ ਉਹਦੇ ਤੇ ਲੈ ਆਵਾਂਗੇ। ਇੱਦਾਂ ਮਤਲਬ ਇਹ ਫਲਾਵਰ ਆ ਜਿਹੜੇ ਆਪਾਂ ਬਣਾ ਸਕਦੇ ਹਾਂ। ਹੁਣ ਮੈਂ ਸਿੰਗਲ ਲਾਈਨ ਵਾਲਾ ਬਣਾਇਆ ਤੇ ਡਬਲ ਵਾਲਾ ਵੀ ਜਿਹੜਾ ਤੁਸੀਂ ਬਣਾ ਸਕਦੇ ਹੋ। ਇੱਕ ਲਾਈਨ ਆ ਜਿਹੜੀ ਹੋਰ ਸੀਕੁਐਂਸ ਦੀ ਇਹਦੇ ਆਲੇ ਦੁਆਲੇ ਆਪਾਂ ਲਾ ਦਾਂਗੇ। ਬਿਲਕੁਲ ਇਹ ਮਤਲਬ ਪੱਤੀਆਂ ਦੇ ਵਿਚਾਲੇ ਜਿਹੜਾ ਆਪਣਾ ਫਲਾਵਰ ਆ ਉਹ ਆ ਜਾਏਗਾ। ਇੱਕ ਲਾਈਨ ਲਾਈ ਆ, ਇੱਕ ਆਪਾਂ ਇੱਥੇ ਹੋਰ ਲਾ ਸਕਦੇ ਹਾਂ।
ਠੀਕ ਹੈ, ਇਦਾਂ ਵੀ ਲਾ ਸਕਦੇ ਆ ਜੇ ਇੱਕ ਲਾਈਨ ਲਾਉਣੀ ਹੋਵੇ ਇਸ ਡਿਜ਼ਾਈਨ ਦੇ ਵਿੱਚ। ਤੇ ਜਾਂ ਫਿਰ ਜਿਵੇਂ ਹੁਣ ਇਹਦੇ ਇੱਥੇ ਮੈਂ ਇੱਕ ਛੋਟੀ ਪਾਈਪ ਕੱਟੀ ਸੀਗੀ ਆਹ ਵਾਲੀ, ਤੇ ਇਦਾਂ ਇਹਨੂੰ ਆਪਾਂ ਇਹਦੇ ਨਾਲ ਵੀ ਅਟੈਚ ਕਰ ਸਕਦੇ ਹਾਂ ਇਸ ਤਰ੍ਹਾਂ, ਜਿਵੇਂ ਇਹਦੀ ਫਲਾਵਰ ਦੀ ਆਪਾਂ ਡੰਡੀ ਬਣਾ ਸਕਦੇ ਹਾਂ ਇੱਦਾਂ। ਇਹ ਆਪਾਂ ਲਾ ਰਹੇ ਹੈਗੇ ਆ ਵੀ ਬਸ ਇਹ ਜੇ ਤੁਹਾਨੂੰ ਕੋਈ ਕਹਿੰਦਾ ਹਨਾ ਵੀ ਤੁਹਾਨੂੰ ਭਈ ਖਿੱਚ ਵਰਕ ਕਰ ਦੋਗੇ ਹਨਾ, ਤਾਂ ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਖਿੱਚ ਦਾ ਵਰਕ ਵੀ ਕੋਈ ਮਤਲਬ ਦਬਕੇ ਵਰਗਾ ਹੀ ਹੁੰਦਾ। ਦਬਕੇ ਦੀਆਂ ਮੈਂ ਤੁਹਾਨੂੰ ਪਹਿਲਾਂ ਜਿਵੇਂ ਪੱਤੀਆਂ ਬਣਾਉਣੀਆਂ ਸਿਖਾਈਆਂ ਮੰਨ ਲਓ, ਉਵੇਂ ਹੀ ਇਹਦੀਆਂ ਪੱਤੀਆਂ ਆਸੇ ਪਾਸੇ ਪੱਤੀਆਂ ਬਣਾ ਕੇ ਇੱਦਾਂ ਤੁਸੀਂ ਫੁੱਲ ਆ ਜਿਹੜਾ ਬਣਾ ਸਕਦੇ। ਇਹ ਚੀਜ਼ ਬੜੀ ਸੋਹਣੀ ਹੁੰਦੀ ਹੈ ਵੈਸੇ। ਥੋੜ੍ਹਾ ਜਿਹਾ ਇਹ ਦਬਕੇ ਨਾਲੋਂ ਅਤੇ ਨਕਸ਼ੀ ਨਾਲੋਂ ਥੋੜ੍ਹੀ ਜਿਹੀ ਕੋਸਟਲੀ ਚੀਜ਼ ਆ, ਪਰ ਇਹ ਸੋਹਣੀ ਹੈਗੀ। ਜਦੋਂ ਬਣ ਜਾਂਦਾ, ਮਤਲਬ ਡਿਜ਼ਾਈਨ ਆਪਣਾ ਪ੍ਰੋਪਰ ਐਂ ਬਣ ਜਾਊਗਾ, ਤਾਂ ਉਦੋਂ ਮੀਨਸ ਇਹ ਬਣਿਆ ਹੋਈ ਚੀਜ਼ ਹੈ ਨਾ ਅੱਛੀ ਲੱਗਦੀ ਹੈ। ਥੋੜ੍ਹਾ ਜਿਹਾ ਰਾਤ ਵੀ ਹੈਗੀ ਆ ਅਤੇ ਰਾਤ 'ਚ ਵੀ ਥੋੜ੍ਹਾ ਜਿਹਾ ਹੈ ਨਾ ਫਰਕ ਪੈ ਜਾਂਦਾ। ਇਵੇਂ ਕੈਮਰੇ ਦੇ ਹਿਸਾਬ ਨਾਲ ਵੀ ਥੋੜ੍ਹਾ ਚੱਲਣਾ ਪੈਂਦਾ ਹੈ ਨਾ, ਵੀ ਜਿੱਧਰ ਨੂੰ ਕੈਮਰਾ ਆਪਾਂ ਨੂੰ ਉਧਰ ਨੂੰ ਹੀ ਫੇਸ ਵੀ ਰੱਖਣਾ ਪੈਂਦਾ। ਤੁਹਾਡੇ ਕਮੈਂਟ ਵੀ ਮੈਂ ਨਾਲ ਨਾਲ ਪੜ੍ਹ ਲਾਂ। ਖੁੱਡੀਆਂ ਗੁਲਾਬ ਸਿੰਘ, ਠੀਕ ਹੈ। ਜਰੀ ਵਾਲੀ ਪਤਲੀ ਐਵੇਂ ਹੀ ਹੁੰਦੀ ਹੈ ਜਾਂ ਮੋਟੀ ਜਰੀ ਲੈਣੀ ਹੁੰਦੀ ਹੈ? ਨਹੀਂ ਜੀ, ਇਹ ਪਤਾ ਕੀ ਹੈਗਾ ਵੀ ਜਿਹੜੀ ਹੈਂਡ ਵਰਕ ਵਾਲੀ ਆ ਰਹੀ ਹੈ ਹਨਾ, ਉਹ ਆਪਾਂ ਨੂੰ ਜਿਹੜਾ ਦੁਕਾਨਦਾਰ ਆ ਉਹ ਤਾਂ ਹੈਂਡ ਵਰਕ ਵਾਲੀ ਮੋਟੀ ਜਰੀ ਦਿੰਦਾ ਕਹਿ ਕੇ। ਜਿਵੇਂ ਮੈਂ ਤੁਹਾਨੂੰ ਦਿਖਾਉਣੀ ਹੈ, ਇਹ ਮੇਰੇ ਕੋਲ ਜਿਹੜੀ ਮੈਂ ਜਰੀ ਜਿਹੜੀ ਯੂਜ਼ ਕਰ ਰਹੀ ਹਾਂ, ਇਹ ਮਸ਼ੀਨ ਵਰਕ ਵਾਲੀ ਆ। ਜੇ ਤੁਸੀਂ ਮਤਲਬ ਮੋਤੀ ਸਿੱਪੀ ਲਾਉਣ ਨੂੰ ਜਰੀ ਜਿਹੜੀ ਯੂਜ਼ ਕਰਨੀ, ਪੱਤੀਆਂ ਭਰਨ ਨੂੰ ਯੂਜ਼ ਕਰਨੀ ਆ ਹਨਾ, ਫਿਰ ਤਾਂ ਤੁਸੀਂ ਹੈਂਡ ਵਰਕ ਵਾਲੀ ਮੋਟੀ ਜਰੀ ਲੈਣੀ ਹੈ ਜੇ ਤੁਸੀਂ ਪੱਤੀਆਂ ਭਰਨੀਆਂ ਹਨਾ। ਜੇ ਤੁਸੀਂ ਮੋਤੀ ਸਿੱਪੀ ਦਬਕਾ ਕੁਛ ਵੀ ਲਾਉਣਾ ਤਾਂ ਫਿਰ ਆ ਦੇਖੋ ਬਰੀਕ ਜਰੀ ਲੈਣੀ ਹੈ ਜਿਹੜੀ ਮਸ਼ੀਨ ਵਰਕ ਵਾਲੀ ਹੁੰਦੀ ਹੈ, ਕਿਉਂਕਿ ਦੂਜੀ ਫਿਰ ਉਹ ਕਮਲ ਲਾ ਲੂਗੀ ਤੁਹਾਨੂੰ, ਉਹਦੇ ਨਾਲ ਤੁਹਾਡੇ ਤੋਂ ਵਰਕ ਨਹੀਂ ਹੋਣਾ, ਨਾ ਗੰਢ ਆਵੇ ਨਾ ਕੁਛ ਵੀ ਹੋਵੇ। ਫਿਰ ਤੁਸੀਂ ਮੋਟੀ ਜਰੀ ਨਹੀਂ ਲੈਣੀ। ਜੇ ਤੁਸੀਂ ਸਿੱਪੀ, ਮੋਤੀ, ਸੀਕੁਐਂਸ, ਦਬਕਾ ਕੁਛ ਵੀ ਲਗਾਉਣਾ ਤਾਂ ਤੁਸੀਂ ਬਰੀਕ ਮਸ਼ੀਨ ਵਰਕ ਵਾਲੀ ਜਰੀ ਲੈਣੀ ਆ। ਮੈਂ ਤੁਹਾਨੂੰ ਮਸ਼ੀਨ ਵਰਕ ਵਾਲੀ ਭੇਜਦੀ ਹੁੰਦੀ ਹਾਂ ਜੇ ਮੈਂ ਕਿੱਟ 'ਚ ਭੇਜਾਂ, ਕਿਉਂਕਿ ਜਿਹੜੀ ਮੋਟੀ ਜਰੀ ਹੁੰਦੀ ਉਹ ਸਿਰਫ ਪੱਤੀਆਂ ਭਰਨ ਵਾਸਤੇ ਤੁਸੀਂ ਜਾਂ ਫੁੱਲ ਭਰਨ ਵਾਸਤੇ ਯੂਜ਼ ਕਰਨੀ ਹੈ, ਇਹਨੂੰ ਲਗਾਉਣ ਵਾਸਤੇ ਸਿੱਪੀ ਮੋਤੀ ਨਹੀਂ ਤੁਸੀਂ ਯੂਜ਼ ਕਰਨੀ। ਬਸ ਇਸ ਗੱਲ ਦਾ ਜਿਹੜਾ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਣਾ ਹੈਗਾ। ਇਹ ਪਤਲੀ ਜਰੀ ਹੈ ਜਿਹੜੀ ਮੈਂ ਯੂਜ਼ ਕਰ ਰਹੀ ਹਾਂ, ਇਹ ਬਿਲਕੁਲ ਬਰੀਕ ਆ, ਇਹ ਜਰੀ ਬਿਲਕੁਲ ਬਰੀਕ ਆ। ਤੁਸੀਂ ਵੀ ਇਹੀ ਜਿਹੜੀ ਵਰਤ ਸਕਦੇ ਆ। ਹੋਰ ਜੇ ਕਿਸੇ ਨੂੰ ਕੋਈ ਵੀ ਚੀਜ਼ ਨਹੀਂ ਪਤਾ ਲੱਗ ਰਹੀ, ਕਿਸੇ ਦਾ ਕੋਈ ਕਮੈਂਟ ਹੈਗਾ, ਉਹ ਮੈਨੂੰ ਦੱਸ ਦਿਓ ਤੇ ਮੈਂ ਜਿਹੜਾ ਉਹ ਮੰਗਾ ਲੈਂਦੀ। ਤੇ ਇੱਕ ਮੈਂ ਤੁਹਾਨੂੰ ਉਹ ਕਿੱਟ ਵੀ ਦਿਖਾ ਦਿੰਦੀ ਹੈਗੀ ਆ। ਇਹ ਡਿਜ਼ਾਈਨ ਮੈਨੂੰ ਦੱਸ ਦਿਓ ਜੇ ਕਿਸੇ ਕੋਲੇ ਇਹਦਾ ਟਰੇਸ ਵਗੈਰਾ ਕਿਸੇ ਨੂੰ ਚਾਹੀਦਾ ਹੈਗਾ, ਤੇ ਉਹ ਵੀ ਮੈਂ ਭੇਜ ਦੂੰਗੀ। ਸਲਵਾਰ ਤੇ ਇੱਦਾਂ ਪੱਤੀਆਂ ਰਹਿਣਗੀਆਂ ਇਹਦੀਆਂ। ਤੇ ਹੁਣ ਇਹ ਆਪਣੀ ਕਿੱਟ ਆ ਗਈ ਹੈ। ਕਿੱਟ 'ਚ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਆ ਜਿਹੜੀ ਉਹ ਕਲੀਅਰ ਕਰਦੀ ਆ ਵੀ ਇਹ ਜਿਵੇਂ ਹੁਣ ਆਪਾਂ ਮੀਸ਼ੋ ਤੋਂ ਮੰਨ ਲਾ ਕਿਤੋਂ ਵੀ ਸਮਾਨ ਮੰਗਾਇਆ ਹੈ ਨਾ, ਤਾਂ ਉਹ ਕਾਲਾ ਪੀਲਾ ਜਿਹਾ ਜਿਵੇਂ ਭੇਜ ਦਿੰਦੇ ਹੈਗੇ ਆਪਾਂ ਨੂੰ, ਉਹ ਅੱਧਾ ਕੰਮ ਆਉਂਦਾ ਅੱਧਾ ਨਹੀਂ ਆਉਂਦਾ ਹੈ ਨਾ। ਇਹਦੇ ਵਿੱਚ ਨਹੀਂ, ਮਤਲਬ ਆਪਣੇ ਸਮਾਨ ਦੇ ਵਿੱਚ ਹੁਣ ਜਿਵੇਂ ਆਹ ਗੋਟਾ ਪੱਤੀ ਆ ਮੰਨ ਲਓ, ਇਹ ਬਿਲਕੁਲ ਟ੍ਰੈਂਡਿੰਗ ਜਿਹੜੀ ਹੁਣ ਚੱਲ ਰਹੀ ਆ, ਬਿਲਕੁਲ ਉਹ ਵਾਲੀ ਗੋਟਾ ਪੱਤੀ ਇਹਦੇ ਵਿੱਚ ਆਪਾਂ ਭੇਜਦੇ ਹੁੰਦੇ ਆ। ਦੋ ਤਰ੍ਹਾਂ ਦੀ ਹੁੰਦੀ ਆ, ਦੋ ਤਰ੍ਹਾਂ ਦੀ ਆ। ਜਿਵੇਂ ਹੁਣ ਇਹ ਗੋਲ ਆ, ਵਿਚਾਲੇ ਤੁਸੀਂ ਗੋਲ ਲਾ ਲਓ ਤੇ ਆਸੇ-ਪਾਸੇ ਤੁਸੀਂ ਪੱਤੀਆਂ ਲਾ ਲਓ ਤੇ ਇਹਦੇ ਬਹੁਤ ਘੈਂਟ ਜਿਹੜਾ ਫਲਾਵਰ ਬਣਦੇ ਹੈਗੇ ਆ। ਇੱਕ ਸੂਟ ਤਾਂ ਮੰਨ ਲਓ ਗੋਟਾ ਪੱਤੀ ਦੇ ਨਾਲ ਤਿਆਰ ਹੋ ਗਿਆ, ਠੀਕ ਹੈ ਜੀ। ਫਿਰ ਇਹਦੇ ਵਿੱਚ ਆ ਗਿਆ ਗਲਾਸ ਮੋਤੀ। ਇਹ ਤੋਂ ਦੋ ਸੂਟ ਤਿਆਰ ਹੋ ਸਕਦੇ ਆ ਇੰਨੇ ਗਲਾਸ ਮੋਤੀ ਤੋਂ, ਕੱਲੇ ਤੋਂ। ਕੱਲੇ ਗਲਾਸ ਮੋਤੀ ਦੇ ਵੀ ਫਲਾਵਰ ਬਣਦੇ ਆ, ਬਹੁਤ ਸੋਹਣੇ ਸੋਹਣੇ ਫਲਾਵਰ ਹੈ ਨਾ ਬਣਦੇ ਆ। ਇਹ ਪਾਈਪਸ ਆ ਗਈਆਂ, ਇਹਦੀਆਂ ਪਾਈਪਸ ਆ ਜਿਹੜੀਆਂ, ਇਹ ਤੋਂ ਵੀ ਤੁਸੀਂ ਦੋ ਸੂਟ ਕਿਸੇ ਵੀ ਡਿਜ਼ਾਈਨ ਦੇ, ਜਿਵੇਂ ਹੁਣ ਆਪਾਂ ਹਲਕੇ ਡਿਜ਼ਾਈਨ ਬਣਾਉਣੇ ਆ ਤਾਂ ਤਿਆਰ ਕਰ ਸਕਦੇ ਆ, ਹਨਾ। ਇਹ ਕਿਉਂਕਿ ਕਾਫੀ ਮਾਤਰਾ ਦੇ ਵਿੱਚ ਹੁੰਦਾ ਗਿਆ ਜਿਹੜਾ ਸਮਾਨ ਆ। ਤੇ ਇਹ ਕੱਟਦਾਣਾ ਦਾ ਮਤਲਬ ਬਹੁਤ ਬਰੀਕ ਹੁੰਦਾ ਗਾ ਇਹ। ਇਹ ਤੋਂ ਜਿੰਨਾ ਮਰਜ਼ੀ ਯੂਜ਼ ਕਰ ਲਓ, ਹਨਾ ਤੁਸੀਂ। ਪਲਾਸਟਿਕ ਮੋਤੀ ਹੈ ਜਿਵੇਂ, ਇਹ ਵੀ ਭਰ ਭਰ ਕੇ ਪੂਰਾ ਭਰਿਆ ਹੋਇਆ। ਤੇ ਇਹ ਕੱਟਦਾਣੇ ਦੇ ਵਿੱਚ ਆਪਣੇ ਕੋਲੇ ਦੋ ਕਲਰ ਆ, ਇੱਕ ਗੋਲਡਨ ਆ ਤੇ ਇੱਕ ਸਿਲਵਰ ਆ, ਠੀਕ ਹੈ। ਉਹ ਵੀ ਆਪਣੇ ਕੋਲ ਇਹ ਸੀਕੁਐਂਸ ਆ, ਇਹਦੇ ਵਿੱਚ ਵੀ ਦੋ ਕਲਰ ਹੁੰਦੇ ਆ। ਮੈਟ ਸੀਕੁਐਂਸ ਆ ਵੀ ਜਿਹੜੀ ਖਰਾਬ ਨਹੀਂ ਹੁੰਦੀ। ਹੁਣ ਆਏਂ ਨਹੀਂ ਵੀ ਆਪਾਂ ਸੂਟ ਕਢਾਈ ਕਰ ਲਿਆ, ਇੰਨਾ ਮੱਥਾ ਮਾਰ ਲਿਆ, ਹਨਾ। ਮੇਰੇ ਦੋ ਤਿੰਨ ਸੂਟ ਐਂ ਖਰਾਬ ਹੋਏ ਆ, ਮੀਸ਼ੋ ਤੋਂ ਸਮਾਨ ਮੰਗਾਇਆ, ਹਨਾ, ਤੇ ਉਹ ਮੈਂ ਪੂਰਾ ਭਰ ਭਰ ਕੇ ਵਰਕ ਵੀ ਕਰ ਲਿਆ ਤੇ ਉਹ ਮੀਨਸ ਕਾਲੇ ਪੈ ਗਏ ਸੀ ਸ਼ੁਰੂ ਸ਼ੁਰੂ 'ਚ। ਤੇ ਇਹ ਜਿਹੜਾ ਆਪਣਾ ਸਮਾਨ ਹੈਗਾ, ਇਹ ਸਾਰਾ ਵਧੀਆ ਕੰਪਨੀ ਦਾ ਹੁੰਦਾ, ਜਿਵੇਂ BBC ਦਾ ਇਹ ਕੱਟਦਾਣਾ ਵਗੈਰਾ, ਇਹ ਕਦੇ ਵੀ ਕਾਲਾ ਨਹੀਂ ਪੈਂਦਾ। ਹੁਣ ਇਹ ਆ ਗਿਆ ਜੀ ਸੁਰਾਹੀ। ਸੁਰਾਹੀ ਹੈ ਦੇਖੋ, ਬਿਲਕੁਲ ਹੀ ਸੂਟਾਂ ਤੇ ਸਮਾਨ ਨਹੀਂ ਬਾਹਲਾ ਲੱਗਦਾ ਹੁੰਦਾ। ਸਮਾਨ ਕੰਪਨੀ ਦਾ ਲਾਇਆ ਕਰੋ ਤੇ ਸੋਹਣਾ ਲਾਇਆ ਕਰੋ। ਇਹ ਮਤਲਬ ਦੋ ਤਿੰਨ ਸੂਟਾਂ ਤੇ ਇੰਨੀ ਸੁਰਾਹੀ ਜਿਹੜੀ ਯੂਜ਼ ਹੁੰਦੀ ਆ। ਹੁਣ ਇਹ ਆਪਣੇ ਕੋਲੇ ਨਕਸ਼ੀ ਆ, ਜਿਵੇਂ ਇਹ ਗੋਲਡਨ ਜਿਹਾ ਸ਼ੇਡ ਆ, ਇਹ ਕਾਰੀਗਰ ਹਮੇਸ਼ਾ ਇਹੀ ਨਕਸ਼ੀ ਆ ਜਿਹੜੀ ਯੂਜ਼ ਕਰਦੇ ਆ। ਤੇ ਦਬਕਾ, ਦਬਕਾ ਵੀ ਬਹੁਤ ਸੋਹਣੇ ਕਲਰ ਵਾਲਾ, ਕਿਉਂਕਿ ਮੈਂ ਜਦੋਂ ਸਮਾਨ ਲੈਂਦੀ ਆ ਤੇ ਮੈਂ ਖੁਦ ਜਾਂਦੀ ਆ ਤੇ ਫਿਰ ਮੈਂ ਦੇਖ ਦੇਖ ਕੇ ਲੈਂਦੀ ਹਾਂ। ਐਂ ਨਹੀਂ ਹੈਗਾ ਵੀ ਜੈਂਟਸ ਸਮਾਨ ਲੈਣ ਗਏ ਹਨਾ, ਉਹ ਚਮਕੀਲੇ ਜਿਹੇ ਰੰਗਾਂ ਵਾਲਾ ਲਿਆ ਆ, ਇੱਦਾਂ ਦਾ ਨਹੀਂ ਮਤਲਬ ਇਹ ਹੁੰਦਾ। ਇਹਦੇ ਵਿੱਚ ਕਾਫੀ ਤਰ੍ਹਾਂ ਦੇ ਮਿਰਰ, ਕਾਫੀ ਹੋਰ ਵੀ ਸਾਰੀਆਂ ਚੀਜ਼ਾਂ, ਡੋਰੀ, ਜਰੀ, ਪੰਜ ਇਹ ਆਰੀਆਂ ਵੀ ਇਹਦੇ ਵਿੱਚ ਹੁੰਦੀਆਂ, ਪੰਜ ਪੀਸ ਹੁੰਦੇ ਇਹਦੇ ਵਿੱਚ, ਜਿਵੇਂ ਕਿ ਲੱਕੜ ਵਾਲੀ, ਲੋਹੇ ਵਾਲੀ ਤੇ ਦੋ ਜਿਹੜੀਆਂ ਸਟੀਲ ਦੀਆਂ, ਛੋਟੇ ਵੱਡੇ ਹਨਾ ਰੰਗ, ਇਹ ਰੀਲਾਂ ਮਿਕਸ ਜਰੀ ਵਾਲੀਆਂ, ਹਰ ਇੱਕ ਚੀਜ਼ ਮਤਲਬ ਇਹਦੇ ਵਿੱਚ ਹੋਊਗੀ ਆਪਣੀ ਕਿੱਟ ਦੇ ਵਿੱਚ। ਇਹ ਵੱਡੀ ਕਿੱਟ ਹੈ ਜਿਹੜੀ 10 ਤੋਂ 12 ਸੂਟਾਂ ਵਾਲੀ ਹੈ, ਇਹ 3000 ਰੁਪਏ ਦੀ ਹੈ। ਤੇ ਵੈਸੇ 500 ਤੋਂ ਮੀਨਜ਼ ਜਿਵੇਂ 500, 1000, ਆਪਦਾ ਲੋੜ ਮੁਤਾਬਕ ਜਿਹੜਾ ਤੁਸੀਂ ਉਹ ਸਮਾਨ ਲੈ ਵੀ ਸਕਦੇ ਆ। ਇਹਦੇ ਵਿੱਚ ਨਾ ਕੁਛ ਅਸੀਂ ਕਿੱਟ ਦੇ ਵਿੱਚ ਜਿਵੇਂ ਬਣੇ ਹੋਏ ਟਰੇਸ ਵੀ ਤੁਹਾਨੂੰ ਦਿੰਦੇ ਆ, ਹਾਂ, ਜਿਹਦੇ ਵਿੱਚ ਪਿੰਨਿੰਗ ਵੀ ਕੀਤੀ ਹੁੰਦੀ ਹੈ। ਬਸ ਤੁਸੀਂ ਸਿੱਧਾ ਜਾ ਕੇ, ਤੇ ਲੇਟੈਸਟ ਆ, ਆਏਂ ਨਹੀਂ ਹੈਗਾ ਵੀ ਪੁਰਾਣੀ ਆਪਾਂ ਕੋਈ ਫਾਈਲ ਖਰੀਦ ਲਈ ਹੈ ਨਾ ਬਾਜ਼ਾਰ ਚੋਂ ਤੇ ਉਹ ਮਤਲਬ ਆਪਣੇ ਪਸੰਦ ਵੀ ਆਪਾਂ ਨੂੰ ਅੱਛਾ ਹੀ ਲੱਗੇ ਹੈ ਨਾ ਡਿਜ਼ਾਈਨ। ਤਾਂ ਇਹ ਸਾਰਾ ਲੇਟੈਸਟ ਆ ਜਿਹੜਾ ਵੀ ਡਿਜ਼ਾਈਨ ਜਿਹੜੇ ਮੈਂ ਬਣਾਉਣੀ ਆ ਹੁਣ ਆਪਾਂ ਕਰੰਟ ਹੈ ਨਾ, ਜਿਹੜੇ ਜਿਹੜੇ ਸੋਹਣੇ ਸੋਹਣੇ ਉਹ ਵਾਲੇ ਹੁੰਦੇ ਆ ਇਹ ਸਾਰੇ, ਤੇ ਪਿੰਨਿੰਗ ਵੀ ਹੋਈ ਹੁੰਦੀ ਆ। ਜਿਹੜੇ ਬਾਜ਼ਾਰ ਚੋਂ ਲਿਆਉਂਦੇ ਉਹਦੀ ਪਿੰਨਿੰਗ ਵੀ ਆਪਾਂ ਨੂੰ ਖੁਦ ਕਰਨੀ ਪੈਂਦੀ ਆ ਤੇ ਡਿਜ਼ਾਈਨ ਪੁਰਾਣੇ ਹੁੰਦੇ, ਮਨ ਵੀ ਉਹਨਾਂ ਤੋਂ ਅੱਕ ਜਾਂਦਾ, ਪਰ ਇਹਨਾਂ ਤੋਂ ਕਦੇ ਵੀ ਜਿਹੜਾ ਆਪਣਾ ਮਨ ਨਹੀਂ ਅੱਕਦਾ, ਕਿਉਂਕਿ ਇਹ ਬਿਲਕੁਲ ਲੇਟੈਸਟ ਹੈ ਜਿਹੜੇ ਉਹ ਡਿਜ਼ਾਈਨ ਹੁੰਦੇ ਆ ਨਵੇਂ ਨਵੇਂ ਬਿਲਕੁਲ। ਇਹ ਤੁਹਾਨੂੰ ਇਹਦੇ ਵਿੱਚ ਕਾਫੀ ਮਤਲਬ 8-9 ਟਰੇਸ ਵੀ ਜਿਹੜੇ ਭੇਜੇ ਜਾਂਦੇ ਆ, 8-9 ਡਿਜ਼ਾਈਨ ਜਿਹੜੇ ਉਹ ਟਰੇਸ ਵੀ ਤੁਹਾਨੂੰ ਭੇਜੇ ਜਾਂਦੇ ਹੈਗੇ, ਉਹ ਆਪਾਂ ਜਿਹੜਾ ਭੇਜ ਸਕਦੇ ਹਾਂ।
ਹੋਰ ਕਾਫੀ ਕੁਝ ਇਹਦੇ ਵਿੱਚ ਹੁੰਦਾ ਹੈਗਾ। ਮੇਨ ਟਰੇਸ ਜਿਹੜੇ ਹੋਣਗੇ, ਉਹ ਬਿਲਕੁਲ ਲੇਟੈਸਟ ਹੋਣਗੇ ਆਪਣੇ, ਜਿਹੜੇ ਵੀ ਹੁਣ ਆਪਾਂ ਕਰੰਟ ਜਿਹੜੇ ਬਣਾਉਣੇ ਹੈਗੇ, ਜਿਹੜੇ ਡਿਜ਼ਾਈਨ ਤੁਸੀਂ ਬਣਾ ਸਕੋ ਆਪਦੇ ਸੂਟਾਂ ਤੇ। ਤੇ ਇਹ 9803900976 ਤੇ ਜਿਹੜਾ ਤੁਸੀਂ ਕਾਲ ਕਰਕੇ ਆਪਦਾ ਜਿਹੜਾ ਬੁੱਕ ਵੀ ਕਰ ਸਕਦੇ ਆ, ਜਿਹੜਾ ਵੀ ਤੁਹਾਡਾ ਆਰਡਰ ਹੋਊਗਾ, ਉਹਨੂੰ ਤੁਸੀਂ ਬੁੱਕ ਕਰ ਸਕਦੇ ਹੈਗੇ ਆ। ਹੋਰ ਵੀ ਜਿਹੜੀ ਵੀ ਚੀਜ਼ ਕੋਈ ਨਵੀਂ ਆਉਂਦੀ ਹੈ ਹਨਾ, ਉਹ ਮੇਰਾ ਤਾਂ ਐਂ ਹੁੰਦਾ ਹੀ ਹੈ ਚੱਲ ਮੈਂ ਤੁਹਾਡੇ ਨਾਲ ਉਹਨੂੰ ਸ਼ੇਅਰ ਕਰਾਂ। ਬਾਕੀ ਤੁਸੀਂ ਕਮੈਂਟ ਕਰ ਦਿਆ ਕਰੋ, ਜਿਹੜਾ ਵੀ ਤੁਹਾਡਾ ਕੋਈ ਕੁਐਸਚਨ ਹੁੰਦਾ ਹੈ ਨਾ, ਮੈਂ ਪੜ੍ਹ ਲੈਂਦੀ ਹੁੰਦੀ ਹਾਂ। ਤੇ ਜਦੋਂ ਵੀ ਮਤਲਬ ਮੇਰਾ ਟਾਈਮ ਲੱਗਦਾ, ਜਿਵੇਂ 2 ਦਿਨਾਂ ਬਾਅਦ, 4 ਦਿਨਾਂ ਬਾਅਦ ਹੈ ਨਾ, ਤਾਂ ਮੈਂ ਉਹਦੀ ਮਤਲਬ ਮੈਂ ਬਣਾਉਣੀ ਹੁੰਦੀ ਹਾਂ, ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਜਿਹੜਾ ਵੀ ਕਿਸੇ ਨੇ ਸਵਾਲ ਕੀਤਾ ਹੈ ਨਾ, ਤੇ ਜਿਹੜੀ ਚੀਜ਼ ਬਾਰੇ ਵੀ ਪੁੱਛਿਆ ਹੈ ਨਾ, ਉਹ 'ਤੇ ਮੈਂ ਬਣਾ ਕੇ ਦੱਸ ਸਕਾਂ। ਤਾਂ ਫਿਰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਜਿਹੜਾ ਵੀ ਜਿਹਨੇ ਵੀ ਕੁਛ ਪੁੱਛਿਆ ਹੈ ਨਾ, ਮੈਂ ਇੱਕ ਦੋ ਦਿਨ ਠਹਿਰ ਕੇ ਉਹ ਬਣਾਵਾਂ, ਪਰ ਮੈਂ ਵੀਡੀਓ ਜਿਹੜੀ ਬਣਾਉਂਦੀ ਹੁੰਦੀ ਹਾਂ। ਬਾਕੀ ਮੈਂ Veerpal Kaur Sekhon Jaito, ਸੇਖੋਂ ਸਾਡਾ ਗੋਤ ਆ, ਸ਼ਹਿਰ ਸਾਡਾ ਜੈਤੋ, ਗੰਗਸਰ ਜੈਤੋ, ਜ਼ਿਲ੍ਹਾ ਫਰੀਦਕੋਟ ਆ। ਤੇ ਤੁਸੀਂ ਮਤਲਬ ਆ ਵੀ ਸਕਦੇ ਆ, ਜੇ ਤੁਸੀਂ ਕਦੇ ਜੈਤੋ ਆਓ, ਮਿਲ ਸਕਦੇ ਆ ਇੱਥੇ 4 ਨੰਬਰ ਵਾਰਡ 'ਚ। ਗੰਗਸਰ ਤੋਂ ਸਿੱਧੀ ਗਲੀ ਆਉਂਦੀ ਹੈ, ਥਾਣੇ ਵਾਲੀ ਗਲੀ, ਉੱਥੇ ਸਾਡਾ ਘਰ ਵੀ ਹੈਗਾ। ਵੈਸੇ ਸਾਡਾ ਹੈਗਾ ਕੰਪਿਊਟਰ ਸੈਂਟਰ, ਇਹਦੀ ਲਾਈਟ ਚੇਂਜ ਕਰਿਓ। ਮੀਨਸ ਆਪਣਾ ਕੰਪਿਊਟਰ ਸੈਂਟਰ ਹੈਗਾ ਉੱਥੇ ਕੋਟਕਪੂਰਾ ਮੇਨ ਰੋਡ ਤੇ, ਕੋਟਕਪੂਰਾ ਮੇਨ ਰੋਡ ਆ, ਉੱਥੇ ਆਪਣੀ ਕੋਈ ਨਵੀਂ ਜਗ੍ਹਾ ਵੀ ਲਈ ਵੀ ਹੈ ਤੇ ਇੱਕ ਦੁਕਾਨ ਆਪਣੀ ਪਹਿਲਾਂ ਹੀ ਹੈਗੀ ਆ। ਤੇ ਉੱਥੇ ਤੁਸੀਂ ਕੋਟਕਪੂਰਾ ਮੇਨ ਰੋਡ ਤੋਂ ਵੀ ਕਦੇ ਲੰਘੋ, ਬਠਿੰਡਾ ਰੋਡ ਆ ਜਿਹੜਾ ਮੇਨ, ਉੱਥੇ ਆਪਣਾ ਕੰਪਿਊਟਰ ਸੈਂਟਰ ਆ, ਉੱਥੇ ਟੱਚ ਸਟੋਨ ਕੰਪਿਊਟਰ ਟਾਈਪਿੰਗ centre, ਉੱਥੇ ਵੀ ਤੁਸੀਂ ਆ ਸਕਦੇ ਆ। ਵੀ ਇਹ ਨਹੀਂ ਹੈਗਾ ਵੀ ਤੁਸੀਂ ਮੇਰੇ ਕੋਲ ਆਓਗੇ ਹਨਾ ਤੇ ਤੁਸੀਂ ਸੂਟ ਵੇਖਣ ਆ ਜਾਓਗੇ, ਕਿਉਂਕਿ ਆਪਾਂ ਕਿਹੜਾ ਵੀ ਸੂਟ ਵੇਚਦੇ ਆ ਹਨਾ ਬਣਾ ਕੇ, ਵੀ ਉੱਦਾਂ ਕੋਈ ਆਪਣਾ ਬੁਟੀਕ ਵੀ ਹੈ ਨਹੀਂਗਾ। ਵੀ ਮੈਂ ਤਾਂ ਚਲੋ ਇਹ ਕੰਮ ਮੈਨੂੰ ਆਉਂਦਾ ਸੀਗਾ ਤੇ ਮੈਂ ਸੋਚਿਆ ਵੀ ਜਿਵੇਂ ਹੁਣ ਆਹ ਕਾਰੀਗਰ ਹਨਾ ਸਿਖਾਉਂਦੇ ਨਹੀਂ ਕਿਸੇ ਨੂੰ, ਮੀਨਸ ਉਹ ਬੇਈਮਾਨੀ ਕਰਦੇ ਆ, ਵੀ ਕਿਸੇ ਨੂੰ ਵੀ ਨਹੀਂ ਸਿਖਾਉਂਦੇ। ਤੁਸੀਂ ਦੇਖਿਆ ਹੋਣਾ ਵੀ ਉਹ ਕੰਮ ਵੀ ਹਨਾ ਰਾਤ ਨੂੰ ਕਰਦੇ ਆ, ਵੀ ਦਿਨੇ ਨਹੀਂ ਕਰਦੇ, ਵੀ ਕੋਈ ਦੇਖ ਕੇ ਨਾ ਸਿੱਖ ਲੇ। ਤੇ ਬਸ ਮੈਨੂੰ ਆਹੀ ਹੁੰਦਾ ਸੀ, ਮੈਨੂੰ ਸ਼ੌਂਕ ਸੀਗਾ ਹਨਾ ਸੂਟਾਂ ਦਾ, ਤੇ ਵੀ ਚਲੋ ਜਿਹੜੀਆਂ ਵੀ ਭੈਣਾਂ ਸਿੱਖ ਜਾਣ ਹਨਾ, ਘੱਟੋ ਘੱਟ ਵੀ ਉਹ ਆਪਦੇ ਬਣਾ ਕੇ ਪਾ ਲੈਣ, ਵੀ ਉਹਨਾਂ ਨੂੰ ਇੰਨੀ ਟੈਨਸ਼ਨ ਨਾ ਲੈਣੀ ਪਵੇ ਹਨਾ, ਵੀ ਕਿਸੇ ਤੋਂ ਨਾ ਸਿੱਖਣਾ ਪਵੇ, ਵੀ ਝਾਕਣਾ ਨਾ ਪਵੇ ਕਿਸੇ ਵੱਲ। ਵੀ ਜਿਵੇਂ ਹੁਣ ਆਪਾਂ ਸੋਹਣੇ ਸੋਹਣੇ ਸੂਟ ਵੇਖਦੇ ਹਾਂ ਹਨਾ ਇੰਸਟਾਗ੍ਰਾਮ ਤੇ, ਆਪਾਂ ਸਕਰੀਨਸ਼ਾਟ ਲੈ ਕੇ ਰੱਖੀ ਜਾਂਦੀਆਂ ਤੇ ਉਹ ਲੈਣੇ ਕਦੇ ਹੁੰਦੇ ਹੀ ਨਹੀਂ, ਕਿਉਂਕਿ ਹੁਣ ਉਹ ਮੂੰਹ ਹੀ ਬਾਹਲੇ ਹੋਣਾ ਉਹਨਾਂ ਨੇ ਅੱਡੇ ਅੱਡੇ 17-17 ਹਜ਼ਾਰ ਦੇ, 25-25 ਹਜ਼ਾਰ ਦੇ ਹਨਾ ਸੂਟ, ਵੀ ਬੰਦਾ ਲੈ ਹੀ ਨਹੀਂ ਸਕਦਾ। ਇਹਦੇ ਵਿੱਚ ਐਂ ਹੁੰਦਾ ਵੀ ਜੇ ਤਾਂ ਤੁਸੀਂ ਸਿੱਖ ਜਾਓਗੇ ਹਨਾ, ਤੇ ਬੰਦਾ ਭਾਵੇਂ ਮਹੀਨਾ ਲਾ ਕੇ ਆਪਦਾ ਭਾਰਾ ਸੂਟ ਤਿਆਰ ਕਰੇ, ਕਰ ਲਓ, ਭਾਵੇਂ 80,000 ਦਾ ਕਰ ਲਓ ਹਨਾ, ਭਾਵੇਂ ਲੱਖ ਦਾ ਸੂਟ ਘਰੇ ਤਿਆਰ ਕਰ ਲਓ, ਪਰ ਉਹ 'ਚ ਕੋਈ ਟੈਨਸ਼ਨ ਤਾਂ ਨਹੀਂ ਹੁੰਦੀ ਹਨਾ। ਜਿਹੜੀਆਂ ਛੋਟੀਆਂ ਕੁੜੀਆਂ ਵੀ ਅਨਮੈਰਿਡ ਆ ਹਨਾ, ਤੇ ਉਹ ਤਾਂ ਜ਼ਰੂਰ ਸਿੱਖਣ ਵੀ ਆਪਦੇ ਵਰੀ ਵਾਲੇ ਸੂਟ, ਆਪਦਾ ਨੰਦਾਂ ਵਾਲਾ ਸੂਟ ਹਨਾ ਖੁਦ ਤਿਆਰ ਕਰਨ। ਤੇ ਇਹ ਬੜੀ ਅੱਛੀ ਗੱਲ ਹੁੰਦੀ ਹੈ। ਮਤਲਬ ਕੰਮ ਆ ਜਿਹੜਾ ਤੁਸੀਂ ਕੋਈ ਵੀ ਸਿੱਖਿਆ, ਕਦੇ ਨਾ ਕਦੇ ਮੀਨਸ ਆਪਣੀ ਜ਼ਿੰਦਗੀ 'ਚ ਕਦੇ ਨਾ ਕਦੇ ਕੰਮ ਆ ਹੀ ਜਾਂਦਾ।
ਤੇ ਇਹ ਮੈਂ ਤਾਂ ਫ੍ਰੀ ਸਿਖਾ ਰਹੀ ਹੈਗੀ ਆ ਨਾ, ਤੇ ਪਰ ਕੋਈ ਨਹੀਂ ਸਿਖਾਉਂਦਾ। ਤੁਸੀਂ ਆਪਦੇ ਆਲੇ ਦੁਆਲੇ ਵੀ ਕਿਤੇ ਵੀ ਵੇਖੋਗੇ, ਹੈ ਨਾ, ਤਾਂ ਹੋਰ ਮੈਂ ਕਾਫੀ ਇੱਕ ਦੋ ਬੁਟੀਕਾਂ ਵਾਲੇ ਵੇਖੇ ਹੈਗੇ ਆ, ਉਹਨਾਂ ਦੀ ਜਿਹੜੀ ਫੀਸ ਹੈਗੀ ਆ ਉਹ ਵੀ ਜਿਵੇਂ ਆਮ ਲੋਕ ਆ ਜਿਹੜੇ ਅਫੋਰਡ ਨਹੀਂ ਕਰ ਸਕਦੇ, ਜਿਵੇਂ 7-7 ਹਜ਼ਾਰ ਮਹੀਨਾ, ਹੈ ਨਾ। ਤਾਂ ਵੀ ਅਸੀਂ ਹੁਣ ਜਿਵੇਂ ਮੈਂ ਫੀਸ ਵੀ ਜਾਇਜ਼ ਰੱਖੀ ਹੈਗੀ, ਜਿਹੜੇ ਆਫਲਾਈਨ ਵੀ ਆਪਣੇ ਕੋਲੇ ਬੱਚੇ ਸਿੱਖਦੇ ਆ, ਤਾਂ ਫੀਸ ਆ ਜਿਹੜੀ ਆਫਲਾਈਨ ਆ, ਜਿਹੜੇ ਨੇੜੇ ਤੇੜੇ ਦੇ ਆ, ਹੈ ਨਾ, ਜੈਤੋ, ਤਾਂ ਫੀਸ 3000 ਰੁਪਏ ਹੈਗੀ ਆ। ਤੇ 2 ਮਹੀਨਿਆਂ 'ਚ ਬੱਚਾ ਜਿਹੜਾ ਉਹ ਪਰਫੈਕਟ ਸਿੱਖ ਜਾਂਦਾ। ਜੇ ਕਿਸੇ ਨੂੰ ਥੋੜ੍ਹਾ ਬਹੁਤਾ ਵੀਡੀਓ ਦੇਖ ਕੇ ਪਹਿਲਾਂ ਹੀ ਆਉਂਦਾ ਤਾਂ ਉਹ ਇੱਕ ਮਹੀਨੇ 'ਚ ਵੀ ਸਿੱਖ ਜੂਗਾ, ਤੇ ਨਹੀਂ ਤਾਂ 2 ਮਹੀਨਿਆਂ 'ਚ ਜਿਹਨੇ ਬਿਲਕੁਲ ਹੀ ਆਰੀ ਵੀ ਨਹੀਂ ਫੜਨੀ ਆਉਂਦੀ, ਹੈ ਨਾ, ਉਹ 2 ਮਹੀਨਿਆਂ 'ਚ ਆਰਾਮ ਨਾਲ ਆ ਜਿਹੜਾ ਉਹ ਸਿੱਖ ਜੂਗਾ। ਤੇ ਆਫਲਾਈਨ ਜਿਹਨੇ ਕਲਾਸਿਸ ਕਿਸੇ ਨੇ ਜੁਆਇਨ ਕਰਨੀ ਆ, ਉਹ ਵੀ ਤੁਸੀਂ 9803400976 ਤੇ ਕਾਲ ਕਰ ਸਕਦੇ ਆ, ਤੇ ਕੋਟਕਪੂਰਾ ਮੇਨ ਰੋਡ ਜਿਹੜਾ ਜੈਤੋ, ਉਹ ਆ ਸਕਦੇ ਹੈਗੇ ਆ ਜੇ ਕਿਸੇ ਨੇ ਆਫਲਾਈਨ ਸਿੱਖਣਾ ਹੋਵੇ। ਨਹੀਂ ਤਾਂ ਆਨਲਾਈਨ ਮੈਂ ਫ੍ਰੀ ਸਿਖਾ ਰਹੀ ਹਾਂ, ਤੇ ਸਾਰੀਆਂ ਭੈਣਾਂ ਸਿੱਖ ਲਓ, ਸੂਟ ਤਿਆਰ ਕਰ ਲਓ ਆਪਦੇ ਸੋਹਣੇ ਸੋਹਣੇ, ਤੇ ਕੰਮ ਆਉਂਦਾ ਹੈ ਨਾ ਕੋਈ ਵੀ ਕੰਮ ਜਿਹੜਾ ਸਿੱਖਿਆ। ਜਿਨ੍ਹਾਂ ਦੇ ਕੁੜੀਆਂ, ਹੈ ਨਾ, ਜਿਵੇਂ ਇੱਕ ਇੱਕ ਦੋ ਦੋ ਕੁੜੀਆਂ ਹੁਣ ਆਪਣੇ ਹੈਗੀਆਂ ਘਰਾਂ 'ਚ, ਤੇ ਕੁੜੀਆਂ ਨੂੰ ਵੀ ਜ਼ਰੂਰ ਸਿਖਾਓ। ਕੁੜੀਆਂ ਨੂੰ ਵੀ ਜ਼ਰੂਰੀ ਹੁੰਦਾ ਹਰ ਕੰਮ ਸਿੱਖਣਾ, ਕਦੇ ਨਾ ਕਦੇ ਜਿਹੜਾ ਕੰਮ ਆ ਕੋਈ ਵੀ ਸਿੱਖਿਆ ਵਾ ਉਹ ਕੰਮ ਆ ਜਾਂਦਾ। ਬਾਕੀ ਤੁਹਾਡਾ ਕੋਈ ਵੀ ਆਰੀ ਹੈਂਡ ਵਰਕ ਨਾਲ ਰਿਲੇਟਡ ਹੋਰ ਕੋਈ ਕੁਐਸਚਨ ਹੋਵੇ, ਹੈ ਨਾ, ਤਾਂ ਤੁਸੀਂ ਕਮੈਂਟ ਆ ਜਿਹੜਾ ਜ਼ਰੂਰ ਛੱਡ ਜਿਓ, ਤੇ ਮੈਂ ਪੜ੍ਹ ਕੇ ਕਮੈਂਟ ਉਹਦਾ ਰਿਪਲਾਈ ਕਰ ਦੂੰਗੀ। ਤੇ ਜੇ ਮੈਨੂੰ ਲੱਗਿਆ ਵੀ ਕਿਸੇ ਦੀ ਕੋਈ ਵੀਡੀਓ ਬਣਾਉਣ ਵਾਲੀ ਹੈ, ਕਿਸੇ ਨੂੰ ਕੁਛ ਚੀਜ਼ ਬਾਰੇ ਨਹੀਂ ਪਤਾ, ਤਾਂ ਮਤਲਬ ਐਂ ਨਹੀਂ ਹੈਗਾ ਵੀ ਮੈਂ ਉਹਦੀ ਕੱਲ੍ਹ ਨੂੰ ਹੀ ਵੀਡੀਓ ਪਾ ਦੂੰਗੀ, ਕਿਉਂਕਿ ਵੀਡੀਓ ਜਿਵੇਂ ਬਣ ਜਾਂਦੀ ਆ, 2-3 ਦਿਨ ਉਹਦੀ ਐਡੀਟਿੰਗ 'ਤੇ ਲੱਗ ਜਾਂਦੇ ਆ, ਹੈ ਨਾ। ਤਾਂ ਮਤਲਬ ਐਂ ਹਫ਼ਤਾ ਕਈ ਵਾਰੀ ਲੰਘ ਜਾਂਦਾ ਹੁੰਦਾ, ਪਰ ਮੈਂ ਕਦੇ ਨਾ ਕਦੇ ਉਹਦੀ ਵੀਡੀਓ ਜਿਹੜੀ ਉਹ ਬਣਾ ਦੂੰਗੀ ਜ਼ਰੂਰ। ਤੇ ਜਿਹੜੇ ਵੀ ਜੁੜੇ ਆ, ਹੈ ਨਾ, ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਵਗੈਰਾ ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਆ ਕਰੋ, ਕਿਉਂਕਿ ਫਿਰ ਮਤਲਬ ਵੀਡੀਓ ਕੋਈ ਵੀ ਛੁੱਟੇ ਨਾ, ਮਤਲਬ ਤੁਹਾਡੇ ਤੱਕ ਹਰ ਡਿਜ਼ਾਈਨ, ਹਰ ਗੱਲ ਪਹੁੰਚੇ। ਜਿਹੜਾ ਵੀ ਆਪਾਂ ਕੰਮ ਕਰ ਰਹੇ ਹੁੰਦੇ ਆ, ਉਹਨੂੰ ਹਮੇਸ਼ਾ ਹੋਰ ਸਿੱਖਦੇ ਹੀ ਰਹਿਣਾ ਚਾਹੀਦਾ। ਐਂ ਨਹੀਂ ਹੁੰਦਾ ਵੀ ਆਪਾਂ ਹੁਣ ਸਿੱਖ ਗਏ। ਮੈਨੂੰ ਤਾਂ ਹੁਣ ਜੇ ਕੋਈ ਵੀ ਕੰਮ ਦੀ ਚੀਜ਼ ਲੱਗੇ ਤਾਂ ਮੈਂ ਹਜੇ ਵੀ ਸਿੱਖ ਲੈਂਦੀ ਹਾਂ। ਐਂ ਨਹੀਂ ਹੁੰਦਾ ਵੀ ਆਪਾਂ ਕਦੇ ਵੀ, ਕੋਈ ਇਨਸਾਨ ਆ ਜਿਹੜਾ ਉਹ ਪਰਫੈਕਟ ਨਹੀਂ ਹੋ ਸਕਦਾ, ਆਪਾਂ ਸਾਰੀ ਜ਼ਿੰਦਗੀ ਹੀ ਸਿੱਖਦੇ ਰਹਿੰਦੇ ਹਾਂ। ਤਾਂ ਸਿੱਖਦੇ ਰਿਹਾ ਕਰੋ ਨਵੀਆਂ ਨਵੀਆਂ ਚੀਜ਼ਾਂ, ਕਿਉਂਕਿ ਕਿਸੇ ਵੀ ਚੀਜ਼ ਕੋਈ ਬੇਸ਼ੱਕ ਕੰਪਿਊਟਰ ਆ, ਹੈ ਨਾ, ਕੰਪਿਊਟਰ ਪੜ੍ਹਾਉਂਦੇ ਆ ਤਾਂ ਮੈਨੂੰ ਕਿਸੇ ਨੇ ਕਿਹਾ ਸੀਗਾ ਵੀ, ਮੈਂ ਕਿਹਾ ਸੀ ਵੀ ਕੰਪਿਊਟਰ ਕਿੰਨਾ ਕੁ ਹੁੰਦਾ, ਵੀ ਜਿੰਨਾ ਮੈਨੂੰ ਆ ਗਿਆ ਇੰਨਾ ਹੀ ਹੁੰਦਾ। ਤਾਂ ਕਹਿੰਦੇ ਵੀ ਕੰਪਿਊਟਰ ਦੀ ਕੀ, ਵੀ ਕਿਸੇ ਵੀ ਚੀਜ਼ ਦੀ ਕੋਈ ਲਿਮਟ ਹੀ ਨਹੀਂ ਹੁੰਦੀ, ਵੀ ਜਿੰਨਾ ਤੁਸੀਂ ਸਿੱਖੋਗੇ ਉਨਾ ਹੀ ਤੁਹਾਨੂੰ ਹੋਰ ਆਈ ਜਾਊਗਾ। ਮਤਲਬ ਨਿੱਤ ਨਵਾਂ ਬੰਦਾ, ਹੈ ਨਾ, ਸਿੱਖ ਸਕਦਾ ਹੈਗਾ। ਤੇ ਆਪਦੀ ਫੀਲਡ 'ਚ, ਕਿਸੇ ਵੀ ਫੀਲਡ 'ਚ ਤੁਸੀਂ ਪਰਫੈਕਟ ਆ ਜਿਹੜੇ ਹੋ ਸਕਦੇ ਆ, ਜੇ ਤੁਹਾਡੇ 'ਚ ਸਿੱਖਣ ਦੀ ਚਾਹਤ ਤੇ ਲਾਲਸਾ ਹੈਗੀ ਆ। ਤੇ ਬਾਕੀ ਜੋ ਵੀ ਹੋਵੇ, ਹੈ ਨਾ, ਤੇ ਤੁਸੀਂ ਕਮੈਂਟ ਕਰ ਦਿਓ, ਮੈਂ ਰਿਪਲਾਈ ਕਰ ਦੂੰਗੀ।
ਇਹ 3000 ਦੀ ਹੈ ਜੀ ਕਿੱਟ। ਦਿੱਤੇ ਹੋਏ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੇ ਕਿਸੇ ਨੇ ਅੱਡਾ ਲੈਣਾ ਜਾਂ ਤੁਸੀਂ ਕੋਈ ਆਰੀ ਹੈਂਡ ਵਰਕ ਵਾਲੀ ਕਿੱਟ ਲੈਣੀ ਆ। ਤੇ ਜਿੰਨਾ ਕੁ ਮਤਲਬ ਸਮਾਨ ਤੁਹਾਨੂੰ ਚਾਹੀਦਾ, ਉਨੀ ਕੁ ਵੀ ਤੁਸੀਂ ਕਿੱਟ ਬਣਵਾ ਸਕਦੇ ਆ। ਇਹ ਨਹੀਂ ਵੀ ਤੁਸੀਂ 500 ਵਾਲੀ ਲੈਣੀ ਹੈ ਜਾਂ ਤੁਸੀਂ 3000 ਵਾਲੀ ਲੈਣੀ, ਕਿਸੇ ਨੇ ਕੋਈ 1000 ਦਾ ਸਮਾਨ ਲੈਣਾ, 1500 ਦਾ ਲੈਣਾ, ਉਸ ਹਿਸਾਬ ਨਾਲ ਵੀ ਤੁਸੀਂ ਜਿਹੜੀ ਕਿੱਟ ਆ ਉਹ ਬਣਵਾ ਸਕਦੇ ਆ। ਮੈਂ Veerpal Kaur Sekhon Jaito, ਧੰਨਵਾਦ ਜੀ।